ਮੁੱਖ ਮੰਤਰੀ ਭਗਵੰਤ ਮਾਨ ਵੋਟਾਂ ਤੋਂ ਪਹਿਲੇ ਕਹਿੰਦਾ ਸੀਗਾ ਵੀ ਜਦੋਂ ਸਾਡੀ ਸਰਕਾਰ ਬਣੂਗੀ ਹਰਾ ਪੈਨ ਕੱਚੇ ਮੁਲਾਜ਼ਮਾਂ 'ਚ ਚੱਲੂਗਾ, ਪਰ 4 ਸਾਲ ਬੀਤ ਜਾਣ ਤੇ ਵੀ ਸਾਨੂੰ ਪਤਾ ਨਹੀਂ ਉਹਦਾ ਹਰਾ ਪੈਨ ਕਿੱਥੇ ਗੁਆਚ ਗਿਆ, ਕਿਹੜੇ ਖਲ ਕੁੰਜੇ ਸਿੱਟਤਾ ਉਸ ਬੰਦੇ ਨੇ।
ਤੁਹਾਡੀ ਉਮਰ ਕਿੰਨੀ ਜੀ?
ਮੇਰੀ 50 ਸਾਲ ਦੀ ਉਮਰ ਹੈ ਜੀ।
ਤੁਸੀਂ ਵੀ ਠੇਕੇ ਤੇ ਹੀ ਹੋ?
ਠੇਕੇ ਤੇ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਸਾਨੂੰ 28 ਸਾਲ ਹੋ ਗਏ ਜੀ ਉਰੇ।
28 ਸਾਲ ਕੰਮ ਕਰਦੇ ਨੂੰ?
ਹਾਂਜੀ, 28 ਸਾਲ ਹੋ ਗਏ, ਸਾਡੀ ਜ਼ਿੰਦਗੀ ਖਰਾਬ ਹੋ ਗਈ ਜੀ।
ਇੰਨਾ ਬੇਸ਼ਰਮ ਬੰਦਾ ਮੁੱਖ ਮੰਤਰੀ ਅੱਜ ਤੱਕ ਅਸੀਂ ਕਿਤੇ ਨਹੀਂ ਦੇਖਿਆ। ਚਾਹੇ ਅਕਾਲੀ ਕਾਂਗਰਸ ਸਰਕਾਰਾਂ ਰਹੀਆਂ, ਕੱਖ ਨਹੀਂ ਕੀਤਾ ਉਹਨਾਂ ਨੇ, ਪਰ ਉਹ ਮੀਟਿੰਗਾਂ ਕਰਕੇ ਮਿਲਦੇ ਸੀ। ਇਸ ਬੰਦੇ ਨੇ ਜਦੋਂ ਦਾ ਮੁੱਖ ਮੰਤਰੀ ਬਣਿਆ ਇੱਕ ਵੀ ਮੀਟਿੰਗ ਕੱਚੇ ਮੁਲਾਜ਼ਮਾਂ ਨਾਲ ਨਹੀਂ ਕੀਤੀ।
ਸਾਡੇ ਨਾਲ ਦੇ ਬੰਦੇ ਬੋਰਡ ਦੇ ਵਿੱਚ ਡੇਲੀ ਵੇਜ ਆਉਣ ਤੋਂ ਬਾਅਦ ਵਰਕ ਚਾਰਜ ਹੋ ਗਏ, ਵਰਕ ਚਾਰਜ ਹੋਣ ਤੋਂ ਬਾਅਦ ਰੈਗੂਲਰ ਵੀ ਹੋ ਗਏ, ਰੈਗੂਲਰ ਹੋਣ ਤੋਂ ਬਾਅਦ ਵੀ ਪ੍ਰਮੋਸ਼ਨ ਵੀ ਹੋ ਗਈਆਂ। ਅੱਜ ਉਹ 80-80 ਹਜ਼ਾਰ ਰੁਪਏ ਤਨਖਾਹ ਲੈ ਰਹੇ ਹੈ, ਅਸੀਂ ਉੱਥੇ 10, 15, 12 ਤੇ ਅੜੇ ਪਏ ਹਾਂ।
ਤੁਸੀਂ ਨਾਲ ਉੱਦਾਂ ਘੁੰਮਣ ਆਏ ਸਮਰਥਨ?
ਡਿਊਟੀ ਕਰ ਰਹੇ ਜੀ।
ਤੁਸੀਂ ਵੀ? ਤੁਹਾਡੀ ਕਿੰਨੀ ਉਮਰ ਆ?
ਮੇਰੇ ਹੋ ਗਈ 58 ਜੀ।
58 ਸਾਲ?
ਹਾਂਜੀ ਹਾਂਜੀ।
ਸ਼ੁਰੂ ਤੋਂ ਕੱਚੇ ਹੀ ਹੋ?
ਕੱਚੇ ਜੀ।
ਤੁਸੀਂ ਤਾਂ ਯੰਗ ਆ, ਇਹ 58 ਸਾਲ ਵਾਲਿਆਂ ਨੂੰ ਤੁਸੀਂ ਦੇਖਦੇ ਆ, ਇਹ ਨਹੀਂ ਪੱਕੇ ਹੋਏ, ਤੁਸੀਂ ਕਿਹੜੀਆਂ ਉਮੀਦਾਂ ਲਈ ਬੈਠੇ?
ਲੋਕਾਂ ਨੇ ਵੋਟਾਂ ਪਾ ਕੇ ਇਸ ਕਰਕੇ ਨਹੀਂ ਚੁਣਿਆ ਸੀਗਾ ਵੀ ਮਸ਼ਹੂਰੀਆਂ ਕਰੇ, ਬਾਹਰਲੇ ਮੁਲਕਾਂ 'ਚ ਘੁੰਮੇ।
ਉਹ ਕਹਿੰਦੇ ਵੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਅਸੀਂ ਉਹ ਚੁਗ ਰਹੇ ਆ। ਤੇ ਜਿਹੜੀ ਕੰਡੀਸ਼ਨਾਂ ਸੀ ਜਦੋਂ ਕੰਟਰੈਕਟ ਤੇ ਤੁਹਾਨੂੰ ਰੱਖਿਆ ਗਿਆ, ਉਹਨਾਂ ਵਿੱਚ ਹੈਗਾ ਸੀ ਵੀ ਤੁਹਾਨੂੰ ਕਦੇ ਪੱਕੇ ਕੀਤਾ ਜਾਊਗਾ?
MLA ਸਾਹਿਬ ਨੇ ਉਰੇ ਪੂਰੇ ਵਾਅਦੇ ਕਰੇ ਆ ਜੀ। MLA ਸਾਹਿਬ ਪੂਰੇ ਥਰਮਲ 'ਚ ਗੇੜੇ ਮਾਰਦੇ ਸੀ ਉਦੋਂ ਜਦੋਂ ਯੂਨਿਟ ਟੁੱਟ ਰਿਹਾ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਦੋਂ ਜੇ ਸਾਡੀ ਸਰਕਾਰ ਆ ਗਈ ਤਾਂ ਤੁਹਾਨੂੰ ਇੱਥੇ ਨੌਕਰੀਆਂ ਵੀ ਦਵਾਵਾਂਗੇ, ਸਾਰਾ ਕੁਝ ਦਵਾਵਾਂਗੇ। ਪਰ ਹੁਣ ਉਹੀ MLA ਸਾਹਿਬ ਆ ਜਿਹੜੇ ਮੁੜ ਕੇ ਇੱਥੇ ਕਦੇ ਆਏ ਹੀ ਨਹੀਂ ਜੀ।
ਮੁੱਖ ਮੰਤਰੀ ਪਹਿਲਾਂ ਤੁਸੀਂ ਵੀ ਸੁਣਿਆ ਹੋਣਾ, ਵਿਧਾਨ ਸਭਾ 'ਚ ਵੀ ਬੋਲਿਆ ਵੀ ਜਿਹੜੇ ਠੇਕੇਦਾਰ ਹੈ ਇਹ ਪੁਰਾਣੀਆਂ ਸਰਕਾਰਾਂ ਦੇ ਰਿਸ਼ਤੇਦਾਰ ਹੈ। ਕਿਆ ਗੱਲ 4 ਸਾਲ 'ਚ ਹੁਣ ਮੂੰਹ ਬੰਦ ਹੋ ਗਿਆ? ਇਹਦਾ ਮਤਲਬ ਉਹ ਹੁਣ ਇਹਦੇ ਰਿਸ਼ਤੇਦਾਰ ਬਣ ਗਏ, ਨਵੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਪੈ ਗਈਆਂ ਉਹਨਾਂ ਦੀਆਂ।
ਹੁਣ 3 ਦਿਨ ਤੋਂ ਚੱਲ ਰਿਹਾ ਜੀ ਸਾਡਾ ਰੋਸ ਜੀ ਇਹ। ਸਾਡੀ ਉਹ 3 ਦਿਨ ਦੀ ਵੀ ਇਹਨਾਂ ਨੇ ਸੈਲਰੀ ਕੱਟਣੀ ਹੈ ਜੀ। ਦੁੱਖ ਤਾਂ ਲੱਗਦਾ ਜੀ, ਸਾਡੇ ਵੀ ਮਾਂ ਪਿਓ ਆ, ਬੱਚਿਆਂ ਵਾਲੇ ਵੀ ਆ ਜੀ ਵਿੱਚ ਬੰਦੇ ਜੀ। ਸਾਰੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ ਆ ਜੀ। ਕਿਹਦਾ ਨਹੀਂ ਦਿਲ ਕਰਦਾ ਵੀ ਵਧੀਆ ਸਕੂਲਾਂ 'ਚ ਪੜ੍ਹਾਇਆ ਜਾਵੇ।
ਸਰਕਾਰੀ ਸਕੂਲ ਵਧੀਆ ਨਹੀਂ? ਤੁਸੀਂ
ਸਰਕਾਰੀ ਸਕੂਲ 'ਚ ਟੀਚਰ ਨਹੀਂ ਹੈਗੇ ਜੀ।
ਸਿੱਖਿਆ ਕ੍ਰਾਂਤੀ ਫਿਰ?
ਸਿੱਖਿਆ ਕ੍ਰਾਂਤੀ ਫੇਲ ਹੈ ਜੀ, ਫੇਲ ਹੈ ਜੀ। ਤੁਸੀਂ ਸਕੂਲਾਂ 'ਚ ਜਾ ਕੇ ਦੇਖੋ ਜੀ, ਮਾਸਟਰ ਵਿਚਾਰੇ ਉਹ ਡੰਡੇ ਖਾ ਰਹੇ ਆ, ਠੀਕ ਆ। ਬੱਚਿਆਂ ਦਾ ਹਾਲ ਦੇਖੋ ਜੀ ਜਾ ਕੇ ਤੁਸੀਂ ਉੱਥੇ।
ਪਹਿਲਾਂ ਇਹ ਵਿਰੋਧ ਕਰਦਾ ਹੁੰਦਾ ਸੀ ਕਿ ਬਾਦਲਾਂ ਦੀ ਫੋਟੋ ਕਿੱਥੇ ਲੱਗੀ ਹੈ, ਕੈਪਟਨ ਦੇ ਕਿੱਥੇ ਲੱਗੀ। ਅੱਜ ਮੈਨੂੰ ਲੱਗਦਾ ਤੁਸੀਂ ਸ਼ਹੀਦੀ ਦਿਹਾੜਾ ਹੁਣ ਲੰਘਿਆ ਗੁਰੂ ਤੇਗ ਬਹਾਦਰ ਜੀ, ਤੁਸੀਂ ਦੇਖੋ ਇੰਨਾ ਪੈਸਾ ਇਹਨਾਂ ਨੇ ਮੁਲਾਜ਼ਮਾਂ ਤੇ ਪੰਜਾਬ ਦੀ ਡਿਵੈਲਪਮੈਂਟ ਤੇ ਖਰਚ ਨਹੀਂ ਕੀਤਾ ਜਿੰਨੀ ਆਪਣੇ ਝੂਟੇ ਲੈਣ ਦੇ ਵਿੱਚ ਕੇਜਰੀਵਾਲ ਨੂੰ ਘੁਮਾਉਣ ਤੇ ਖਰਚ ਕਰਤਾ ਜਾਂ ਪੋਸਟਰਾਂ ਤੇ ਖਰਚ ਕਰਤਾ। ਇਹ ਸਰਕਾਰ ਦੀ ਨੀਤ ਸਾਫ਼ ਨਹੀਂ।
ਕਿਉਂਕਿ ਇੱਥੇ ਬੰਦਿਆਂ ਦੀਆਂ ਹੁਣ ਉਮਰਾਂ ਲੰਘ ਗਈਆਂ ਜੀ, ਕਿੱਦਾਂ ਉਹ ਭਰਨ, ਕਿੱਦਾਂ ਉਹ ਕਾਗਜ਼ ਭਰਨ? ਕੋਈ 45 ਸਾਲ ਦਾ ਹੋ ਗਿਆ, ਕੋਈ 55 ਸਾਲ ਦਾ ਹੋ ਗਿਆ, ਕੋਈ ਠੇਕੇ ਤੇ ਕੰਮ ਕਰਦੇ 37 37 ਸਾਲ ਹੋ ਗਏ ਬੰਦਿਆਂ ਨੂੰ, ਰਿਟਾਇਰ ਵੀ ਹੋ ਗਏ ਤੇ ਜਿਨ੍ਹਾਂ ਨੂੰ ਮਿਲਿਆ ਕੱਖ ਵੀ ਨਹੀਂ।
ਠੇਕੇ ਤੇ ਕੰਮ ਕਰਦਾ ਜੀ।
ਤੁਹਾਡੀ ਉਮਰਾਂ ਦੇ ਜਿਹੜੇ ਇੱਦਾਂ ਲਟਕ ਰਹੇ?
ਹਾਂ, ਬਹੁਤ ਅੱਧੇ ਮਰ ਮੁਰ ਗਏ ਵਿਚਾਰੇ ਵਿੱਚ।
ਠੇਕੇ ਤੇ ਲੱਗੇ ਹੋਈ।
ਮਰ ਮੁਰ ਗਏ ਤੇ।
ਤੁਸੀਂ ਇੱਕ ਦੇਖੋ, ਸਰਕਾਰੀ ਮੁਲਾਜ਼ਮ ਰਿਟਾਇਰ ਹੁੰਦਾ, ਉਹਨਾਂ ਨੂੰ ਪੈਨਸ਼ਨਾਂ ਲੱਗਦੀਆਂ, ਠੀਕ ਹੈ। ਇਹਨਾਂ ਨੇ ਰਿਟਾਇਰ ਹੋਣਾ 58 ਸਾਲ ਬਾਅਦ, ਕੱਲ੍ਹ ਨੂੰ ਸੁਪਰਵਾਈਜ਼ਰ ਨੇ ਕਹਿ ਦੇਣਾ, ਠੇਕੇਦਾਰ ਨੇ ਕਹਿਣਾ ਮੇਰੀ ਐਂਟਰੀ ਬੰਦ ਕੀਤੀ ਜਾਵੇ। ਨਾ ਘਰ ਦਾ ਰਹਿੰਦਾ, ਨਾ ਬਾਹਰ ਦਾ ਰਹਿੰਦਾ ਬਾਈ।
ਲੰਮੇ ਸਮੇਂ ਤੋਂ ਤੁਹਾਨੂੰ ਅਸੀਂ ਇਹ ਸੜਕਾਂ ਤੇ ਹੀ ਦੇਖ ਰਹੇ ਹਾਂ, ਜੁੱਤੀਆਂ ਨੂੰ ਤਲੇ ਤੁਸੀਂ ਲੋਹੇ ਦੇ ਲਵਾਏ ਹੋਏ ਆ, ਇਹ ਤਾਂ ਛੇਤੀ ਘਸ ਜਾਂਦੀ ਹੋਣੀ ਆ ਸਭ। ਪਰ ਉਹ ਕਹਿੰਦੇ ਆ ਵੀ ਤੁਸੀਂ ਯਾਰ ਲੋਕਾਂ ਨੂੰ ਐਂ ਤੰਗ ਨਾ ਕਰਿਆ ਕਰੋ, ਸੜਕਾਂ ਤੇ ਆ ਕੇ ਸਾਡੇ ਨਾਲ ਟੇਬਲ ਟਾਕ ਕਰਿਆ ਕਰੋ, ਸਾਡੇ ਨਾਲ ਗੱਲ ਕਰਿਆ ਕਰੋ, ਅਸੀਂ ਸੁਣਦੇ ਹਾਂ, ਅਸੀਂ ਹੱਲ ਕੱਢ ਰਹੇ ਹਾਂ।
ਜਿਹੜਾ ਜੀ 37 ਵਾਰ ਮੀਟਿੰਗ ਲੈ ਕੇ ਭਗਵੰਤ ਮਾਨ ਮੁੱਕਰਿਆ।
37 ਵਾਰ।
37 ਵਾਰ ਮੁੱਖ ਮੰਤਰੀ ਮੀਟਿੰਗ ਕਰਨ ਮੁੱਕਰਿਆ ਜੀ। ਇਹਨਾਂ ਨੂੰ ਇੱਕ ਹੰਕਾਰ ਹੋ ਗਿਆ ਵੀ ਸਾਨੂੰ 92 ਵਿਧਾਇਕ ਐਵੇਂ ਬਣ ਗਏ, ਪਰ ਇਹਨਾਂ ਦਾ ਹੰਕਾਰ ਹੁਣ 2027 ਚ ਤੋੜਨਗੇ ਇਹ ਮੁਲਾਜ਼ਮ। ਇਹਨਾਂ ਦੋ ਸੀਟਾਂ ਵੀ ਨਹੀਂ ਆਉਣੀਆਂ ਜੇ ਇਹ ਹਾਲਾਤ ਰਹੇ ਤਾਂ ਇਹਨਾਂ ਦੇ।
ਪਿਛਲੇ 35 ਸਾਲਾਂ ਦੇ ਵਿੱਚ ਮੇਰੇ ਖਿਆਲ ਸੇ 7-8 ਸਰਕਾਰਾਂ ਆ ਗਈ ਤੇ ਚੱਲ ਗਈ। ਹਰ ਸਰਕਾਰ ਨੇ ਸਾਨੂੰ ਲਾਰੇ ਲੱਪੇ ਦੇ ਕੇ ਅੱਜ ਤੱਕ ਸਾਨੂੰ ਸੜਕਾਂ ਤੇ ਹੀ ਰੱਖਿਆ ਹੈ।
ਕੱਚੇ ਮੁਲਾਜ਼ਮ ਪੱਕੇ ਕਰੋ, ਪੰਜਾਬ ਸਰਕਾਰ ਮੁਰਦਾਬਾਦ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਰੋਸ ਮਾਰਚ ਨਿਕਲ ਰਿਹਾ ਜਿਸ ਦੇ ਵਿੱਚ ਕਿ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ। ਇਹ ਧਰਨੇ ਪੰਜਾਬ ਦੀ ਜਿਵੇਂ ਕਿਸਮਤ ਹੀ ਬਣ ਗਏ ਹੋਣ। ਇਹ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਇਸੇ ਤਰ੍ਹਾਂ ਚੱਲਦੇ ਆ ਰਹੇ ਆ। ਇਸ ਰੋਸ ਦੀ ਵਜ੍ਹਾ ਕੀ ਆ, ਇਹ ਰੋਹ ਕਿਉਂ ਜਾਗਦਾ, ਉਹ ਸਾਰੀ ਗੱਲਬਾਤ ਕਰਾਂਗੇ ਕਿ ਕਿਉਂ ਇਹ ਮੁਰਦਾਬਾਦ ਦੇ ਨਾਅਰੇ ਲਾਣੇ ਪੈ ਰਹੇ ਆ। ਬਾਈ, ਇਹ ਮੁਰਦਾਬਾਦ ਦੇ ਨਾਅਰੇ ਕਿਹੜੀ ਵਜ੍ਹਾ ਕਰਕੇ ਲਾਉਣੇ ਪੈ ਰਹੇ ਤੁਹਾਨੂੰ?
ਬਾਈ ਜੀ, ਇਹ ਸਾਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਆਉਣ ਤੋਂ ਪਹਿਲਾਂ ਇੱਕ ਸਾਡੇ ਕੱਚੇ ਮੁਲਾਜ਼ਮ ਨੇ ਇੱਕ ਵਾਅਦਾ ਕੀਤਾ ਸੀ ਵੀ ਕੱਚੇ ਮੁਲਾਜ਼ਮ ਪੱਕਾ ਕੀਤਾ ਜਾਊਗਾ। ਅੱਜ ਸਾਨੂੰ ਘੱਟੋ ਘੱਟ 4 ਸਾਲ ਹੋ ਗਏ ਆ, 4 ਸਾਲ ਦਾ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ। ਇਸ ਕਰਕੇ ਅਸੀਂ 3 ਦਿਨ ਦਾ ਧਰਨਾ ਦਾ ਹੁਣ ਅਸੀਂ ਪਿੱਟ ਸਿਆਪਾ ਕਰਨ ਵਾਸਤੇ ਘਨੌਲੀ ਤੇ ਕਲੋਨੀ ਇੱਕ ਮਾਰਚ ਕੱਢ ਰਹੇ ਹਾਂ ਜੀ।
ਥਰਮਲ ਦੇ ਮੁਲਾਜ਼ਮ ਆ ਤੁਹਾਡੇ ਇਹ?
ਥਰਮਲ ਦੇ ਮੁਲਾਜ਼ਮ ਆ ਜੀ। ਹਾਂਜੀ ਹਾਂਜੀ।
ਰੋਕੇ ਲਓ ਜਰਾ ਫਿਰ 2 ਮਿੰਟ। ਸੋ ਬਿਲਕੁਲ, ਤੇ ਕਿਉਂ ਤੁਹਾਨੂੰ ਇਸ ਤਰ੍ਹਾਂ ਇਕੱਠੇ ਹੋ ਕੇ ਤੁਰਨਾ ਪੈ ਰਿਹਾ?
ਕਿਉਂਕਿ ਸਰਕਾਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀਗੀ, ਮੁੱਖ ਮੰਤਰੀ ਭਗਵੰਤ ਮਾਨ ਵੋਟਾਂ ਤੋਂ ਪਹਿਲੇ ਕਹਿੰਦਾ ਸੀਗਾ ਵੀ ਜਦੋਂ ਸਾਡੀ ਸਰਕਾਰ ਬਣੂਗੀ ਹਰਾ ਪੈਨ ਕੱਚੇ ਮੁਲਾਜ਼ਮਾਂ 'ਚ ਚੱਲੂਗਾ, ਪਰ 4 ਸਾਲ ਬੀਤ ਜਾਣ ਤੇ ਵੀ ਸਾਨੂੰ ਪਤਾ ਨਹੀਂ ਉਹਦਾ ਹਰਾ ਪੈਨ ਕਿੱਥੇ ਗੁਆਚ ਗਿਆ, ਕਿਹੜੇ ਖਲ ਕੁੰਜੇ ਸਿੱਟਤਾ ਉਸ ਬੰਦੇ ਨੇ। ਇੰਨਾ ਬੇਸ਼ਰਮ ਬੰਦਾ ਮੁੱਖ ਮੰਤਰੀ ਅੱਜ ਤੱਕ ਅਸੀਂ ਕਿਤੇ ਨਹੀਂ ਦੇਖਿਆ। ਚਾਹੇ ਅਕਾਲੀ ਕਾਂਗਰਸ ਸਰਕਾਰਾਂ ਰਹੀਆਂ, ਕੱਖ ਨਹੀਂ ਕੀਤਾ ਉਹਨਾਂ ਨੇ, ਪਰ ਉਹ ਮੀਟਿੰਗਾਂ ਕਰਕੇ ਮਿਲਦੇ ਸੀ। ਇਸ ਬੰਦੇ ਨੇ ਜਦੋਂ ਦਾ ਮੁੱਖ ਮੰਤਰੀ ਬਣਿਆ, ਇੱਕ ਵੀ ਮੀਟਿੰਗ ਕੱਚੇ ਮੁਲਾਜ਼ਮਾਂ ਨਾਲ ਨਹੀਂ ਕੀਤੀ। ਜਲੰਧਰ 'ਚ ਇੱਕ ਵਾਰ ਬੈਠਿਆ ਸੀਗਾ ਜਿਮਨੀ ਚੋਣ ਦੇ ਵਿੱਚ, ਉੱਥੇ ਉਹ ਵੀ ਮੁਲਾਜ਼ਮਾਂ ਨਾਲ ਇਸੇ ਤਰ੍ਹਾਂ ਜਲੂਸ ਕੱਢਿਆ ਤਾਂ ਬੈਠਾ ਸੀਗਾ। ਉਸ ਤੋਂ ਬਾਅਦ ਇੱਕ ਵੀ ਮੀਟਿੰਗ ਅੱਜ ਤੱਕ ਇਸ ਬੰਦੇ ਨੇ ਕੱਚੇ ਮੁਲਾਜ਼ਮਾਂ ਨਾਲ ਨਹੀਂ ਕੀਤੀ। ਲੋਕਾਂ ਨੇ ਵੋਟਾਂ ਪਾ ਕੇ ਇਸ ਕਰਕੇ ਨਹੀਂ ਚੁਣਿਆ ਸੀਗਾ ਵੀ ਮਸ਼ਹੂਰੀਆਂ ਕਰੇ, ਬਾਹਰਲੇ ਮੁਲਕਾਂ 'ਚ ਘੁੰਮੇ। ਅੱਜ ਬਿਜਲੀ ਬੋਰਡ ਵੇਚਿਆ ਜਾ ਰਿਹਾ ਹੈ, ਜਿਹੜੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਹੈ ਉਹ ਕਾਰਪੋਰੇਟ ਘਰਾਣਿਆਂ ਨੂੰ ਵੇਚੀਆਂ ਜਾ ਰਹੀਆਂ। 2025 ਐਕਟ ਮੋਦੀ ਨੇ ਲਾਗੂ ਕਰਿਆ, ਉਹ ਲਾਗੂ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਕੱਚੇ ਮੁਲਾਜ਼ਮ, ਜਿੱਦਾਂ ਅਸੀਂ ਵੋਟਾਂ 'ਚ ਵਾਅਦਾ ਕੀਤਾ ਸੀਗਾ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਜੇਕਰ ਕੱਚੇ ਮੁਲਾਜ਼ਮ ਨਹੀਂ ਪੱਕੇ ਕਰਦੀ ਸਰਕਾਰ, ਆਉਣ ਵਾਲਾ ਸਮਾਂ ਹੁਣ ਵੋਟਾਂ ਫੇਰ ਆਉਣ ਵਾਲੀਆਂ।
ਉਹ ਕਹਿੰਦੇ ਵੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਅਸੀਂ ਉਹ ਚੁਗ ਰਹੇ ਆ। ਕਿਸੇ ਦਾ ਕੇਸ ਕੋਰਟ ਦੇ ਵਿੱਚ ਚੱਲਦਾ, ਕਿਸੇ ਦੀ ਰਿਟ ਪਈ ਹੋਈ ਆ, ਕਿਸੇ ਦੀ ਕੋਈ ਘੁੰਡੀ ਅੜੀ ਹੋਈ ਆ, ਹੁਣ ਅਸੀਂ ਉਹਦਾ ਕੀ ਕਰੀਏ? ਇਹ ਸਾਰਾ ਕੁਝ ਕਰੇ ਹੀ ਪੁਰਾਣੀਆਂ ਸਰਕਾਰਾਂ ਨੇ ਹੋਇਆ।
ਨਹੀਂ, ਵੋਟਾਂ ਤੋਂ ਪਹਿਲਾਂ ਨਹੀਂ ਇਹਨਾਂ ਨੂੰ ਪਤਾ ਸੀਗਾ ਵੀ ਇਹ ਪੁਰਾਣੀਆਂ ਸਰਕਾਰਾਂ ਨੇ ਕੀਤਾ ਹੋਇਆ। ਜਦੋਂ ਤਾਂ ਸੱਤਾ 'ਚ ਨਹੀਂ ਹੁੰਦੇ ਐ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੈ, ਫਿਰ ਤਾਂ ਕਹਿੰਦੇ ਇਹ ਸੂਰਜ ਚੰਦਰਮਾ ਚੱਕ ਕੇ ਥੱਲੇ ਧਰਤੀ ਤੇ ਲਿਆਵਾਂਗੇ। ਜਦੋਂ ਵੋਟਾਂ ਲੈ ਲੈਂਦੇ, ਕੁਰਸੀ ਤੇ ਕਾਬਜ ਹੋ ਜਾਂਦੇ ਐ, ਫਿਰ ਕਾਰਪੋਰੇਟ ਘਰਾਣੇ ਜਿਹੜੀ ਮੋਟੀ ਬੁਰਕੀ ਇਹਨਾਂ ਨੂੰ ਸਿੱਟਦੇ ਐ, ਫਿਰ ਉਹ ਚੀਜ਼ਾਂ ਫਿਰ ਇਹਨਾਂ ਤੋਂ ਬੁਲਵਾਉਂਦੀਆਂ ਕਿ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਐ। ਤੁਹਾਨੂੰ ਇਸੇ ਕਰਕੇ ਇਸ ਕੁਰਸੀ ਤੇ ਬਿਠਾਇਆ ਕਿ ਤੁਸੀਂ ਪੁਰਾਣੀਆਂ ਸਰਕਾਰਾਂ ਦੇ ਕੰਡੇ ਆ ਜਿਹੜੇ ਚੁੱਕ ਕੇ ਸਾਫ਼ ਕਰਕੇ ਲੋਕਾਂ ਨੂੰ ਸਾਫ਼ ਸੁਥਰਾ ਰਾਹ ਦੇਣਾ।
ਪਰ ਉਹ ਤੁਹਾਨੂੰ ਲੱਗਦਾ ਨਹੀਂ ਵੀ ਲੱਗੇ ਹੋਏ ਇਸ ਕਾਰਜ ਦੇ ਵਿੱਚ, ਉਹ ਤੁਹਾਡਾ ਵਿਰੋਧ ਨਹੀਂ ਚਾਹੁੰਦੇ ਜਾਂ ਤੁਹਾਡੇ ਪ੍ਰਦਰਸ਼ਨ ਉਹਨਾਂ ਨੂੰ ਵੀ ਪਰੇਸ਼ਾਨ ਕਰ ਰਹੇ ਆ ਵੀ ਇਹ ਹੋਣੇ ਨਹੀਂ ਚਾਹੀਦੇ?
ਨਹੀਂ, ਜੇ ਲੱਗੇ ਹੁੰਦੇ ਤਾਂ 4 ਸਾਲ ਦੇ ਵਿੱਚ ਮੁੱਖ ਮੰਤਰੀ ਬੈਠਿਆ ਕਿਉਂ ਨਹੀਂ ਸਾਡੇ ਨਾਲ? ਜੇ ਲੱਗਿਆ ਹੋਇਆ ਸਾਡੇ ਨਾਲ ਬੈਠ ਕੇ ਟੇਬਲ ਟਾਕ ਤੇ ਗੱਲ ਕਰਦਾ ਪਿਆ, ਲੱਗਿਆ ਹੋਇਆ ਸਾਨੂੰ ਪਾਲਿਸੀ ਦਿਖਾਵੇ। ਲਗਾਤਾਰ ਕੱਚੇ ਮੁਲਾਜ਼ਮ ਲੜ ਰਹੇ ਐ, ਪਾਲਿਸੀਆਂ ਜਿਹੜੇ ਡਿਪਾਰਟਮੈਂਟ ਤੇ ਐ। ਹੁਣ ਵੀ ਸਾਨੂੰ 2 ਤਰੀਕ ਨੂੰ ਵਿੱਤ ਮੰਤਰੀ ਨੇ ਬੁਲਾਇਆ ਸੀਗਾ ਕਿ ਅਸੀਂ ਲੱਗੇ ਹੋਏ ਲੱਗੇ ਹੋਏ, ਪਾਲਿਸੀ ਸਾਨੂੰ ਤਾਂ ਕਿਤੇ ਦਿਖਦੀ ਨਹੀਂ। ਪਾਲਿਸੀ ਜਿਹੜੀ ਵੀ ਲੈ ਕੇ ਆਉਂਦੇ ਆ ਉਹ ਬਿਲਕੁਲ ਮਤਲਬ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਹੈ। ਪਾਲਿਸੀ ਲੈ ਕੇ ਆ ਗਏ ਜੀ, 10 ਸਾਲ ਦਾ ਅਸੀਂ ਸਮਾਂ ਰੱਖ ਦਿੱਤਾ, ਉਹ 'ਚ ਕੰਡੀਸ਼ਨ ਪਾਤੀ ਤੇ ਅਨਪੜ੍ਹ ਜਿਹੜਾ ਬੰਦਾ ਉਹ ਤਾਂ ਜਮਾਂ ਹੀ ਬਾਹਰ ਕੱਢਤਾ। ਜਿਹੜੇ ਬੰਦੇ ਨੂੰ 25-30 ਸਾਲ ਹੋ ਗਏ ਇੱਕ ਡਿਪਾਰਟਮੈਂਟ ਵਿੱਚ ਕੰਮ ਕਰਦੇ ਨੂੰ, ਜੇ ਉਹ ਕੰਮ ਕਰਦਾ ਤਾਂ ਹੀ ਮਹਿਕਮੇ ਨੇ ਰੱਖਿਆ ਨਾ, ਸਰਕਾਰਾਂ ਉਹਨੂੰ ਪੈਸੇ ਪੇ ਕਰਦੀਆਂ, ਤਨਖਾਹ ਦਿੰਦੀਆਂ। ਤੇ ਅੱਜ ਇਹ ਸਰਕਾਰ ਕਹਿੰਦੀ ਹੈ ਕਿ 10 ਪੜ੍ਹਿਆ ਹੋਣਾ ਚਾਹੀਦਾ, 10 ਸਾਲ ਦਾ ਤਜਰਬਾ ਚਾਹੀਦਾ, ਅਨਪੜ੍ਹ ਬੰਦਾ ਅਸੀਂ ਰੱਖਣਾ ਨਹੀਂ ਹੈ। ਫਿਰ ਉਹ ਜਿਹੜੇ ਬੰਦਿਆਂ ਦੀ ਸਰਵਿਸ 20, 25, 25 ਸਾਲ ਹੋ ਗਈ, ਉਹ ਇਸ ਟਾਈਮ 50, 55 ਸਾਲ ਦੀ ਉਮਰ ਕਿੱਥੇ ਜਾਣ? ਇਹ ਜਵਾਬ ਦੇਵੇ ਸਰਕਾਰ।
ਤੁਹਾਡੀ ਜਿਹੜੀ ਕੰਡੀਸ਼ਨਾਂ ਸੀ ਜਦੋਂ ਕੰਟਰੈਕਟ ਤੇ ਤੁਹਾਨੂੰ ਰੱਖਿਆ ਗਿਆ, ਉਹਨਾਂ ਵਿੱਚ ਹੈਗਾ ਸੀ ਵੀ ਤੁਹਾਨੂੰ ਕਦੇ ਪੱਕੇ ਕੀਤਾ ਜਾਊਗਾ?
ਮੈਂ ਕਹਿੰਦਾ ਕੰਡੀਸ਼ਨ ਦੀ ਗੱਲ ਇਹ ਹੈ ਨਾ, ਜਿਹੜੇ ਅਦਾਰੇ ਹੈ, ਅਦਾਰਿਆਂ ਨੂੰ ਤਨਖਾਹ ਉਹ ਸਰਕਾਰ ਦਿੰਦੀ ਹੈ। ਇਹਦਾ ਇੱਕ ਇਹਨਾਂ ਨੇ ਵਿਚੋਲੇ ਰੱਖੇ ਆ। ਮੁੱਖ ਮੰਤਰੀ ਪਹਿਲਾਂ ਤੁਸੀਂ ਵੀ ਸੁਣਿਆ ਹੋਣਾ, ਵਿਧਾਨ ਸਭਾ 'ਚ ਵੀ ਬੋਲਿਆ ਵੀ ਜਿਹੜੇ ਠੇਕੇਦਾਰ ਹੈ ਇਹ ਪੁਰਾਣੀਆਂ ਸਰਕਾਰਾਂ ਦੇ ਰਿਸ਼ਤੇਦਾਰ ਹੈ। ਕਿਆ ਗੱਲ, 4 ਸਾਲ 'ਚ ਹੁਣ ਮੂੰਹ ਬੰਦ ਹੋ ਗਿਆ? ਇਹਦਾ ਮਤਲਬ ਉਹ ਹੁਣ ਇਹਦੇ ਰਿਸ਼ਤੇਦਾਰ ਬਣ ਗਏ, ਨਵੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਪੈ ਗਈਆਂ ਉਹਨਾਂ ਦੀਆਂ। ਕਾਰਪੋਰੇਟ ਘਰਾਣੇ ਆ ਨਾ ਜਿਹੜੇ, ਉਹ ਕਿਸੇ ਦੇ ਸਕਣ ਜਿਹੜੀ ਸਰਕਾਰ ਆਉਂਦੀ ਹੈ ਉਹਦੇ ਮੂੰਹ 'ਚ ਬੁਰਕੀ ਪਾਉਂਦੇ ਆ। ਤੁਸੀਂ ਦੇਖਿਆ ਹੋਣਾ ਸਰਕਾਰ ਦੇ ਵਿੱਚ ਪਹਿਲਾਂ ਇਹ ਵਿਰੋਧ ਕਰਦਾ ਹੁੰਦਾ ਸੀ ਕਿ ਬਾਦਲਾਂ ਦੀ ਫੋਟੋ ਕਿੱਥੇ ਲੱਗੀ ਹੈ, ਕੈਪਟਨ ਦੇ ਕਿੱਥੇ ਲੱਗੀ। ਅੱਜ ਮੈਨੂੰ ਲੱਗਦਾ ਤੁਸੀਂ ਸ਼ਹੀਦੀ ਦਿਹਾੜਾ ਹੁਣ ਲੰਘਿਆ ਗੁਰੂ ਤੇਗ ਬਹਾਦਰ ਜੀ, ਤੁਸੀਂ ਦੇਖੋ ਇੰਨਾ ਪੈਸਾ ਇਹਨਾਂ ਨੇ ਮੁਲਾਜ਼ਮਾਂ ਤੇ ਪੰਜਾਬ ਦੀ ਡਿਵੈਲਪਮੈਂਟ ਤੇ ਖਰਚ ਨਹੀਂ ਕੀਤਾ ਜਿੰਨੀ ਆਪਣੇ ਝੂਟੇ ਲੈਣ ਦੇ ਵਿੱਚ ਕੇਜਰੀਵਾਲ ਨੂੰ ਘੁਮਾਉਣ ਤੇ ਖਰਚ ਕਰਤਾ ਜਾਂ ਪੋਸਟਰਾਂ ਤੇ ਖਰਚ ਕਰਤਾ। ਇਹ ਸਰਕਾਰ ਦੀ ਨੀਤ ਸਾਫ਼ ਨਹੀਂ। ਵੋਟਾਂ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਸੜਕਾਂ ਟੁੱਟੀਆਂ ਪਈਆਂ, ਵੋਟਾਂ ਨੇੜੇ ਆਣੇ ਵਾਲੀਆਂ ਆ। ਦੇਖ ਲਓ ਹੁਣ ਹੈ ਕੁਛ ਨਹੀਂ ਉਹ ਸੜਕ ਦੀ ਕੁਆਲਿਟੀ ਨੂੰ, ਮੈਨੂੰ 6 ਮਹੀਨੇ ਵੀ ਨਹੀਂ ਚੱਲਣੀ ਹੈ। ਇਹੀ ਪਹਿਲਾਂ ਸਰਕਾਰਾਂ ਕਰਦੀਆਂ, ਉਹੀ ਹਾਲਾਤ ਇਹ ਕਰਦੇ ਆ। ਇਹ ਕਹਿੰਦੇ ਸੀਗੇ ਅਸੀਂ ਵੋਟਾਂ ਤੋਂ ਪਹਿਲਾਂ ਵੀ 6 ਮਹੀਨੇ ਸਾਡੀ ਤਿਆਰੀ ਹੈ ਜੀ, ਡਾਟਾ ਦੱਸਦੇ ਹੁੰਦੇ ਸੀ ਨਾ ਮਾਈਨਿੰਗ ਦਾ ਇੰਨੇ ਸੌ ਕਰੋੜ ਰੁਪਇਆ ਆਉਣਾ ਹੈ, ਅਸੀਂ ਬਣਾ ਦੇਵਾਂਗੇ ਸੋਨੇ ਦੀਆਂ ਸੜਕਾਂ। ਉਹ ਕਿੱਥੇ ਗਈ ਪਾਲਿਸੀ ਇਹਨਾਂ ਦੀ ਮਾਈਨਿੰਗ ਦੀ? ਕਿੱਥੇ ਗਿਆ ਮਾਈਨਿੰਗ ਦਾ ਪੈਸਾ? ਉਹ ਸਾਰੀਆਂ ਆਪਣੀਆਂ ਜੇਬਾਂ 'ਚ ਚਲ ਗਿਆ। ਇਹ ਸਾਰੇ ਡਰਾਮੇਬਾਜ਼।
ਮੁੱਖ ਮੰਤਰੀ ਸਾਹਿਬ ਆ ਕੇ ਤਾਂ ਗਏ ਸੀ ਇੱਥੇ, ਜਦੋਂ ਟ੍ਰੇਨ ਚਲਾਈ ਆ ਉਦੋਂ ਇੱਕ ਵੱਡੀ ਗੱਲ ਕਹੀ ਗਈ ਸੀ ਵੀ ਪਹਿਲਾਂ ਕੋਲਾ ਇੱਥੇ ਮੁੱਕ ਜਾਂਦਾ ਸੀ, ਹੁਣ ਕਦੀ ਇਹ ਗੱਲ ਨਹੀਂ ਕਹੀ ਜਾਊਗੀ ਵੀ ਕੋਲਾ ਮੁੱਕ ਗਿਆ, ਇਹ ਥਰਮਲ ਚੱਲਣਗੇ। ਥਰਮਲ ਚੱਲਣਗੇ ਦਾ ਮਤਲਬ ਇਹ ਆ ਵੀ ਫਿਰ ਤੁਸੀਂ ਤੁਹਾਡੇ ਕਾਰੋਬਾਰ ਵੀ ਚੱਲਣਗੇ। ਚੱਲੇ ਨਹੀਂ?
ਮੁੱਖ ਮੰਤਰੀ ਸਾਹਿਬ ਜਦੋਂ ਆਏ ਸੀ ਜੀ, ਉਹ ਕਹਿ ਕੇ ਗਏ ਸੀ ਵੀ ਜਿਹੜੀ ਕੋਲੇ ਦੀ ਘਾਟ ਥਰਮਲ ਨੂੰ ਹੁੰਦੀ ਆ, ਅਸੀਂ ਇਹ ਨਵੀਂ ਟ੍ਰੇਨ ਚਲਾਈ ਹੈ, ਮੁੜ ਕੇ ਇੱਦਾਂ ਦੀ ਨਹੀਂ ਹੋਊਗੀ। ਤੁਸੀਂ ਸ਼ਾਇਦ ਤੁਹਾਡੀ ਜਾਣਕਾਰੀ 'ਚ ਨਹੀਂ ਹੋਣਾ, ਉਹ ਟ੍ਰੇਨ ਹੀ ਨਹੀਂ ਮੁੜ ਕੇ ਚੱਲੀ ਹੈਗੀ ਜੀ।
ਆਈ ਨਹੀਂ ਟ੍ਰੇਨ?
ਉਹ ਮੁੜ ਕੇ ਇੱਕ ਟ੍ਰੇਨ ਆਈ, ਉਹ ਤੋਂ ਬਾਅਦ ਖਾਸਾ ਚਿਰ ਉਹਨਾਂ ਦਾ ਕੋਈ ਕੇਸ ਚੱਲਦਾ ਰਿਹਾ, ਉਹ ਮੁੜ ਕੇ ਟ੍ਰੇਨ ਦਾ ਰੌਲਾ ਪੈ ਗਿਆ। ਮੁੱਖ ਮੰਤਰੀ ਸਾਹਿਬ ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਟੀਵੀ ਤੇ, ਗੱਪਾਂ ਵੀ ਬਹੁਤ ਵੱਡੇ ਵੱਡੇ ਕਰਦੇ ਆ। ਜਦੋਂ ਕੱਚੇ ਮੁਲਾਜ਼ਮਾਂ ਦੀ ਗੱਲ ਆਉਂਦੀ ਆ, ਅਸੀਂ ਜਿੱਥੇ ਵੀ ਇਲੈਕਸ਼ਨ ਹੁੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰੋ, ਨਹੀਂ ਅਸੀਂ ਤੁਹਾਡਾ ਮੀਡੀਆ ਜਲੂਸ ਕੱਢਾਂਗੇ। ਪਰ ਜਦੋਂ ਵੋਟਾਂ ਲੈਣ ਦਾ ਵੇਲਾ ਹੁੰਦਾ, ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਦਿੰਦੇ ਆ, ਪਰ ਮੀਟਿੰਗ ਅਟੈਂਡ ਨਹੀਂ ਕਰਦੇ ਹੈਗੇ। ਇਹ ਉਹੀ ਮੁੱਖ ਮੰਤਰੀ ਸਾਹਿਬ ਆ ਜਿਹੜੇ ਕੱਚੇ ਮੁਲਾਜ਼ਮਾਂ ਦੇ ਸਿਰ ਤੇ ਸਰਕਾਰ ਲੈ ਕੇ ਆਏ ਸੀਗੇ, ਜਿਹੜੇ ਕਹਿੰਦੇ ਸੀਗੇ ਵੀ ਕੱਚੇ ਮੁਲਾਜ਼ਮਾਂ ਨੂੰ ਵੀ, ਬਾਕੀ ਦਾ ਨਹੀਂ ਮੈਨੂੰ ਪਤਾ, ਵੀ ਕੱਚੇ ਮੁਲਾਜ਼ਮਾਂ ਜਿਹੜੇ ਸਰਕਾਰੀ ਅਦਾਰਿਆਂ 'ਚ ਠੇਕਿਆਂ ਤੇ ਕੰਮ ਕਰਦੇ ਵੀ ਉਹਨਾਂ ਨੂੰ ਮੈਂ ਆਉਣਸਾਰ ਪੱਕਾ ਕਰੂੰਗਾ।
ਜਿਹੜੀਆਂ 50,000 ਤੋਂ ਵੱਧ ਅਸਾਮੀਆਂ ਨਿਕਲੀਆਂ, ਬੰਦੇ ਰੱਖੇ ਗਏ, ਤੁਸੀਂ ਉਹਨਾਂ 'ਚ ਅਪਲਾਈ ਕਿਉਂ ਨਹੀਂ ਕਰਿਆ ਬਾਈ?
ਅਪਲਾਈ ਕਿਉਂਕਿ ਜਦੋਂ ਅਸੀਂ ਇੱਥੇ ਥਰਮਲ 'ਚ ਲੱਗੇ ਸੀਗੇ, ਸਾਨੂੰ ਉਮੀਦ ਸੀ ਵੀ ਅਸੀਂ ਪੱਕੇ ਹੋਵਾਂਗੇ, ਕਿਉਂਕਿ ਸਰਕਾਰਾਂ ਵੀ ਕਹਿੰਦੀਆਂ ਸੀ ਵੀ ਅਸੀਂ ਜਿਹੜੀ ਠੇਕਾ ਪਾਲਿਸੀ ਆ ਇਹ ਬੰਦ ਕਰਾਂਗੇ, ਚਾਹੇ ਅਸੀਂ ਰੱਖੇ ਠੇਕੇ ਤੇ ਗਏ ਸੀਗੇ, ਕਿਉਂਕਿ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਠੇਕਾ ਭਰਤੀ ਬੰਦ ਕਰ ਦਾਂਗੇ, ਜਿਹੜੇ ਠੇਕੇ ਤੇ ਬੰਦੇ ਰੱਖੇ ਹੋਏ ਆ ਉਹ ਪੱਕੇ ਕਰਾਂਗੇ। ਕਿਉਂਕਿ ਇੱਥੇ ਬੰਦਿਆਂ ਦੀਆਂ ਹੁਣ ਉਮਰਾਂ ਲੰਘ ਗਈਆਂ ਜੀ, ਕਿੱਦਾਂ ਉਹ ਭਰਨ, ਕਿੱਦਾਂ ਉਹ ਕਾਗਜ਼ ਭਰਨ? ਕੋਈ 45 ਸਾਲ ਦਾ ਹੋ ਗਿਆ, ਕੋਈ 55 ਸਾਲ ਦਾ ਹੋ ਗਿਆ, ਕੋਈ ਠੇਕੇ ਤੇ ਕੰਮ ਕਰਦੇ 37 37 ਸਾਲ ਹੋ ਗਏ ਬੰਦਿਆਂ ਨੂੰ, ਰਿਟਾਇਰ ਵੀ ਹੋ ਗਏ, ਤੇ ਜਿਨ੍ਹਾਂ ਨੂੰ ਮਿਲਿਆ ਕੱਖ ਵੀ ਨਹੀਂ।
ਠੇਕੇ ਤੇ ਕੰਮ ਕਰਦਾ ਜੀ? ਤੁਹਾਡੀ ਉਮਰ ਕਿੰਨੀ ਜੀ?
ਮੇਰੀ 50 ਸਾਲ ਦੀ ਉਮਰ ਹੈ ਜੀ।
ਤੁਸੀਂ ਵੀ ਠੇਕੇ ਤੇ ਹੀ ਹੋ?
ਠੇਕੇ ਤੇ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਸਾਨੂੰ 28 ਸਾਲ ਹੋ ਗਏ ਜੀ ਉਰੇ।
28 ਸਾਲ ਕੰਮ ਕਰਦੇ ਨੂੰ ਹੋ ਗਏ।
ਹਾਂਜੀ, 28 ਸਾਲ ਹੋ ਗਏ, ਸਾਡੀ ਜ਼ਿੰਦਗੀ ਖਰਾਬ ਹੋ ਗਈ ਜੀ।
28 ਸਾਲ 'ਚ ਤਾਂ ਬਹੁਤ ਸਰਕਾਰਾਂ ਲੰਘ ਗਈਆਂ ਜੀ।
ਬਸ ਲਾਰੇ ਲੱਪੇ ਜੀ, ਲਾਰੇ ਲੱਪੇ ਬਹੁਤ ਲਾਉਂਦੇ ਆ ਜੀ, ਤੁਹਾਨੂੰ ਹੁਣ ਕਰ ਦਿੰਦੇ, ਫਲਾਣਾ ਕਰ ਦਿੰਦੇ ਸਾਨੂੰ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਸੂਰਮਿਆਂ ਯੋਧਿਆਂ ਦੀ, ਪੰਜਾਬ ਦਾ ਇਤਿਹਾਸ ਆ, ਨਾਮ ਆ। ਤੁਸੀਂ ਇਹਦੇ ਉੱਤੇ ਜਨਮ ਲਿਆ ਏ, ਤੁਹਾਨੂੰ ਖੁਸ਼ੀ ਆ ਇਸ ਗੱਲ ਦੀ?
ਸਾਨੂੰ ਜਿਹੇ ਜੇ ਅਸੀਂ ਆਏ ਜੇ ਜਾਂ ਨਾ ਆਏ ਨਾ ਬਰਾਬਰ ਹੈ ਜੀ। ਅਸੀਂ ਆਪਣੇ ਆਪ ਨੂੰ।
ਦੋਸ਼ੀ ਕੌਣ ਆ ਫਿਰ ਇਸ ਗੱਲ ਦਾ?
ਇਹ ਸਰਕਾਰਾਂ ਦੇ ਦੋਸ਼ੀ ਹੈ ਜੀ, ਸਰਕਾਰਾਂ ਦਾ ਬਹੁਤ ਦੋਸ਼ੀ ਕਰ।
ਕੋਈ ਚੰਗੀ ਸਰਕਾਰ ਨਹੀਂ ਮਿਲੀ ਇੰਨੇ ਸਾਲਾਂ 'ਚ?
ਕੋਈ ਸਾਨੂੰ ਸਾਰੇ ਲਾਰੇ ਲੱਪੇ ਲਾ ਕੇ ਲੰਘ ਜਾਂਦੇ, ਮਿੱਠੀਆਂ ਗੋਲੀਆਂ ਦੇ ਕੇ ਲੰਘ ਜਾਂਦੇ ਆ ਜੀ। ਇਹ ਸਰਕਾਰ ਆਈ ਹੈ, ਸਾਨੂੰ ਹਰਾ ਪੈਨ ਚੱਲੂਗਾ, ਕੋਈ ਹਰਾ ਪੈਨ ਨਹੀਂ ਚੱਲਿਆ, ਲਾਲੇ ਚੱਲ ਰਿਹਾ ਸਾਡੇ ਪਰ ਤਾਂ ਜੀ। ਹਰ ਟਾਈਮ ਗੰਡਾਸਾ ਤਿਆਰ ਹੈ ਜੀ।
ਤੁਹਾਡੀ ਕਿੰਨੀ ਉਮਰ ਹੋ ਗਈ ਜੀ
ਮੇਰਾ 29ਵਾਂ ਸਾਲ ਲੱਗ ਗਿਆ ਜੀ ਫੈਕਟਰੀ, ਇੱਥੇ ਫੈਕਟਰੀ ਕੰਮ ਕਰਦੇ ਨੂੰ।
ਕੰਮ ਕਰਦਿਆਂ ਨੂੰ? 29 ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ, ਕੱਚੇ ਹੀ ਹੋ?
ਹਾਂਜੀ ਹਾਂਜੀ। ਕੱਚੇ ਜੀ, ਕੱਚੇ ਕੁੱਤੇ ਬੈਠੇ ਆ। 1100 ਰੁਪਏ 'ਚ ਲੱਗਿਆ ਤਾ ਮੈਂ, ਜਦ ਲੱਗਿਆ ਤਾ ਪਹਿਲਾਂ।
ਜੱਦੇ ਅੱਧੀ ਠੇਕੇ ਤੇ ਹੀ ਹੋ।
ਮੈਂ ਇੱਕ ਇੱਕ ਨਾਮ ਦੇ ਨਿਆਣੇ ਵੀ ਮੈਂ ਚੱਕ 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 ਚੱਲ ਕੇ ਵਿਆਹੇ ਆ। ਤਿੰਨ ਤਿੰਨ ਬੇਟੇ, ਇੱਕ ਮੁੰਡਾ ਮੇਰਾ। ਮੁੰਡਾ ਵੀ ਮੈਂ ਇੱਥੇ ਵਸਾਇਆ ਹੋਇਆ ਕੰਮ ਵਿੱਚ।
ਸਮਝ ਜ਼ਿੰਦਗੀ ਲੰਘ ਬਾਬ ਖਤਮੇ ਆ, ਜ਼ਿੰਦਗੀ ਖਤਮੇ ਆ, ਹੁਣ ਤਾਂ ਉੱਪਰ ਜਾਣੇ ਵਾਲੀ ਤਿਆਰੀ ਆ ਸਾਡੀ ਤਾਂ।
ਜ਼ਿੰਦਗੀ ਕਿੱਦਾਂ ਦੀ ਲੰਘੀ? ਇੱਥੇ ਠੇਕੇ ਤੇ ਲੱਗਿਆ ਨੂੰ
ਠੇਕੇਦਾਰ ਦੇ ਬਾਬੂ ਤਾਂ ਸਾਲ ਡੇਢ ਸਾਲ ਰਹਿ ਗਿਆ ਰਿਟਾਇਰਮੈਂਟ ਦੇ।
ਕਿੰਨੇ ਕੁ ਬੰਦੇ ਆ ਇਹੋ ਜਿਹੇ ਤੁਹਾਡੀ ਉਮਰਾਂ ਦੇ ਜਿਹੜੇ ਇੱਦਾਂ ਲਟਕ ਰਹੇ
ਇਹ ਬਹੁਤ ਬੰਦੇ ਹੈਗੇ ਬਥੇਰੇ ਹੈਗੇ ਵਿੱਚ। ਹਾਂ, ਬਹੁਤ ਅੱਧੇ ਮਰ ਮੁਰ ਗਏ ਵਿਚਾਰੇ ਵਿੱਚੇ।
ਠੇਕੇ ਤੇ ਲੱਗੇ ਹੋਈ?
ਹਾਂ, ਠੇਕੇ ਮਰ ਮੁਰ ਗਏ ਤੇ ਬੜੇ ਦੇ ਵਿੱਚ ਵੀ ਸਾਰੇ ਸ਼ਾਮਲ ਹੋਏ ਵਿੱਚ, ਰਿਟਾਇਰ ਹੋ ਗਏ ਬਹੁਤ।
ਠੇਕਿਆਂ ਤੇ ਤਨਖਾਹਾਂ ਤੁਹਾਨੂੰ ਉਨੀਆਂ ਕੁ ਮਿਲੀਆਂ ਜਿੰਨੀਆਂ ਤੁਸੀਂ ਗੁਜ਼ਾਰਾ ਕਰ ਸਕਦੇ ਵਧੀਆ ਆਪਣਾ?
ਹੁਣ ਕਿੱਥੇ ਵਧੀਆ ਕਰਨਾ, ਕਾਹਦੇ ਕਰਨਾ? ਜੁੱਤੀ ਟੁੱਟੀ ਆ, ਟੁੱਟੇ ਬੂਟ ਬੂਟ ਪਾਈ ਫਿਰਦੇ ਅਸੀਂ
ਹੁਣ ਵੀ ਉਮਰ ਦੇ ਆਹ ਪੜਾਅ 'ਚ ਵੀ?
ਹਾਂਜੀ, ਹੁਣ ਵੀ ਦਿਹਾੜੀਆਂ ਪਾਰਟ ਟਾਈਮ ਕਰਦੇ ਆ ਕੋਠੀ ਹੋਈ ਜਾ ਜਾ ਕੇ। ਸਮਝ ਗਿਆ।
ਤੁਸੀਂ ਇੱਕ ਦੇਖੋ, ਸਰਕਾਰੀ ਮੁਲਾਜ਼ਮ ਰਿਟਾਇਰ ਹੁੰਦਾ, ਉਹਨਾਂ ਨੂੰ ਪੈਨਸ਼ਨਾਂ ਲੱਗਦੀਆਂ, ਠੀਕ ਹੈ। ਇਹਨਾਂ ਨੇ ਰਿਟਾਇਰ ਹੋਣਾ 58 ਸਾਲ ਬਾਅਦ, ਕੱਲ੍ਹ ਨੂੰ ਸੁਪਰਵਾਈਜ਼ਰ ਨੇ ਕਹਿ ਦੇਣਾ, ਠੇਕੇਦਾਰ ਨੇ ਕਹਿਣਾ ਮੇਰੀ ਐਂਟਰੀ ਬੰਦ ਕੀਤੀ ਜਾਵੇ। ਨਾ ਘਰ ਦਾ ਰਹਿੰਦਾ ਨਾ ਬਾਹਰ ਦਾ ਰਹਿੰਦਾ ਬਾਈ, ਦੁੱਖ ਲੱਗਦਾ ਮਨ ਨੂੰ। ਸਾਡੀ ਸਾਈਡ ਤੋਂ ਤਿੰਨ ਬੰਦੇ ਗਏ ਆ, ਸਾਡੀਆਂ ਅੱਖਾਂ 'ਚ ਪਾਣੀ ਆ ਗਿਆ ਵੀ ਦੱਸੋ ਕਿਆ ਕਰਾਂ। ਅੱਜ ਇਹਨਾਂ ਨੇ ਰਿਟਾਇਰ ਹੋਣਾ, ਮੁੜ ਕੇ ਅਸੀਂ ਵੀ ਹੋਣਾ। ਕਿਉਂ ਨਹੀਂ ਸਰਕਾਰ ਸਾਡੇ ਵਾਸਤੇ ਕਰਦੀ? ਜੇ ਇੰਨੇ ਸਰਕਾਰ ਹਰਾ ਪੈਨ ਚਲਾਉਣ ਦੇ ਹੱਕ 'ਚ ਸੀ ਨਾ, ਸਰਕਾਰ ਮੁਲਾਜ਼ਮਾਂ ਨੇ ਬਣਾਈ ਆ, ਕਿਸੇ ਹੋਰ ਨੇ ਨਹੀਂ ਬਣਾਈ। ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ। ਪਰ ਹੁਣ ਤੁਸੀਂ ਰਿਟਾਇਰ ਵਾਲੇ ਬੰਦੇ ਆ, ਬੋਰਡ ਵਾਲਾ ਬੰਦਾ ਸਰਕਾਰੀ ਡਿਊਟੀ ਕਰਦਾ, ਉਹਨੂੰ ਫੇਰ ਰਿਟਾਇਰਮੈਂਟ ਤੋਂ ਬਾਅਦ ਫਿਰ 30,000 32,000 ਰੁਪਏ ਉਹਨੂੰ ਲੱਗਦੀ ਆ, ਜਦ ਕਿ 32,000 ਦੇ ਵਿੱਚ ਦੋ ਬੰਦੇ ਰੱਖ ਹੁੰਦੇ ਆ ਜੀ, ਉਹ ਇਕੱਲੇ ਬੰਦੇ ਨੂੰ ਦੇ ਰਹੀ ਆ। 50,000 ਪੈਨਸ਼ਨ ਹੋ ਗਈ, 32,000 ਉਹ ਹੋ ਗਿਆ ਜੀ, 82,000 ਹੋ ਗਿਆ।
ਦੁਬਾਰਾ ਰੱਖ ਰਹੇ ਆ।
ਦੁਬਾਰੇ ਰੱਖ ਰਹੇ ਜੀ ਅਸੀਂ। ਆਹ ਹਾਲਤ ਸਰਕਾਰ ਦੇ। ਜੇ ਕਹੀਏ ਇਹਨਾਂ ਨੂੰ ਕੰਪਨੀ ਵਰਕਰ ਨੂੰ ਤਨਖਾਹ ਤੇ ਰੱਖ ਲਓ ਦੁਬਾਰੇ, ਉਹਨੂੰ ਰੱਖਦੇ ਬਾਈ ਜੀ। ਆਹ ਮਜਬੂਰੀਆਂ ਸਾਡੀਆਂ। ਅਸੀਂ ਸਰਕਾਰ ਨੂੰ ਇੱਕ ਚੈਲੰਜ ਕਰਨਾ ਚਾਹੁੰਦੇ ਹਾਂ, ਤੁਹਾਡੇ ਕੋਲ ਸਾਲ ਰਹਿ ਗਿਆ। ਜੇ ਤੁਸੀਂ ਸਰਕਾਰ ਹੁੰਦੇ ਹੋਏ 4 ਸਾਲ ਹੋ ਗਏ ਤੁਹਾਨੂੰ, ਜੇ ਤੁਸੀਂ ਸਾਡਾ ਕੰਮ ਨਾ ਕਰਿਆ, ਤੁਹਾਨੂੰ 2027 ਵਿੱਚ ਇਲੈਕਸ਼ਨ 'ਚ ਮੂੰਹ ਤੋੜਨਾ ਜਵਾਬ ਦੇਣਗੇ ਇਹ ਬੰਦੇ, ਸਾਡੇ ਮੁਲਾਜ਼ਮ। ਇਹ ਯਾਦ ਰੱਖਿਓ ਤੁਸੀਂ।
ਤੇ ਦੋਸ਼ ਇਹ ਕਹੀ ਜਾਂਦੇ ਸਾਰੀਆਂ ਸਰਕਾਰਾਂ ਦਾ ਹੈ, ਫਿਰ ਤੁਸੀਂ ਕਿਹਨੂੰ ਮੂੰਹ ਤੋੜਵਾਂ ਜਵਾਬ ਦਵੋਗੇ?
ਇਸ ਅਸੀਂ ਕਾਂਗਰਸ ਦਾ ਵੀ ਵਿਰੋਧ ਕੀਤਾ, ਚੰਨੀ ਜੀ ਦਾ ਵੀ ਕਰਿਆ, ਬਾਦਲ ਦਾ ਵੀ ਵਿਰੋਧ ਕਰਿਆ, ਸਭ ਮਿੱਠੀਆਂ ਗੋਲੀਆਂ ਦੇ ਕੇ ਚਲੇ ਆ। ਉਦੋਂ ਬਾਅਦ ਸਾਨੂੰ ਇੱਕ ਇਹਨਾਂ ਮੁਲਾਜ਼ਮ ਨੂੰ ਇੱਕ ਆਸ ਸੀ ਵੀ ਨਵੀਂ ਪਾਰਟੀ ਆਈ ਆ, ਨਵੀਂ ਦਾ ਜਮਾਂ ਬੇੜਾ ਗਰਕ ਕਰਤਾ ਜੀ। ਬਣਾਇਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਸਾਨੂੰ ਇਹੀ ਨਹੀਂ ਪਤਾ ਲੱਗਿਆ 4 ਸਾਲ 'ਚ ਮੁੱਖ ਮੰਤਰੀ ਸਾਡਾ ਹੈ ਕੇਜਰੀਵਾਲ ਆ ਜਾਂ ਭਗਵੰਤ ਮਾਨ ਆ।
ਬਈ ਇਹ ਲੰਮੇ ਸਮੇਂ ਤੋਂ ਤੁਹਾਨੂੰ ਅਸੀਂ ਇਹ ਸੜਕਾਂ ਤੇ ਹੀ ਦੇਖ ਰਹੇ ਹਾਂ, ਜੁੱਤੀਆਂ ਨੂੰ ਤਲੇ ਤੁਸੀਂ ਲੋਹੇ ਦੇ ਲਵਾਏ ਹੋਏ ਆ, ਇਹ ਤਾਂ ਛੇਤੀ ਘਸ ਜਾਂਦੀ ਹੋਣੀ ਇਸ ਹਿਸਾਬ ਨਾਲ।
ਬਾਈ ਇਹ ਜੁੱਤੀਆਂ ਵੀ ਘਸ ਕੇ ਸਾਡੇ ਤੇ ਵਾਲ ਵੀ ਚਿੱਟੇ ਹੋ ਗਏ ਪਲਾਂਟ ਜਾਂਦੇ ਤੇ, ਹੁਣ ਕਿਆ ਕਰੀਏ ਜੀ? ਘਸੇ ਹੋਏ ਨੂੰ ਕਿਆ ਕਰੀਏ, ਮਜਬੂਰੀ ਦੱਸਣੀ। ਜੇ ਮਾਂ ਵੀ ਬੱਚੇ ਨੂੰ ਦੁੱਧ ਉਦੋਂ ਪਿਆਉਂਦੀ ਜਾਂ ਬੱਚਾ ਸਾਡਾ ਰੋਂਦਾ ਤਾਂ ਪਤਾ ਲੱਗੂ। ਹੁਣ ਅਸੀਂ ਰੋ ਰਹੇ ਹਾਂ ਅੰਦਰੋਂ ਵੀ ਤੇ ਦੁਖੀ ਆਤਮਾ ਦੇ ਨਾਲ। ਆ ਸਾਡੇ ਮਾਸਟਰ ਜੀ ਆ, ਦੇਖ ਲਓ ਜੀ, ਇਹਨਾਂ ਨੂੰ ਬਹੁਤ ਟਾਈਮ ਹੋ ਗਿਆ, ਇਹ ਵੀ 10-10 ਹਜ਼ਾਰ ਚ ਪੇਮੈਂਟ ਲੈ ਰਹੇ ਆ।
ਪਰ ਉਹ ਕਹਿੰਦੇ ਆ ਵੀ ਤੁਸੀਂ ਯਾਰ ਲੋਕਾਂ ਨੂੰ ਐਂ ਤੰਗ ਨਾ ਕਰਿਆ ਕਰੋ, ਸੜਕਾਂ ਤੇ ਆ ਕੇ ਸਾਡੇ ਨਾਲ ਟੇਬਲ ਟਾਕ ਕਰਿਆ ਕਰੋ, ਸਾਡੇ ਨਾਲ ਗੱਲ ਕਰਿਆ ਕਰੋ, ਅਸੀਂ ਸੁਣਦੇ ਹਾਂ, ਅਸੀਂ ਹੱਲ ਕੱਢ ਰਹੇ ਹਾਂ।
ਵੀਰੇ ਜੀ, 37 ਵਾਰ ਮੀਟਿੰਗ ਲੈ ਕੇ ਭਗਵੰਤ ਮਾਨ ਮੁੱਕ ਰਿਹਾ, 37 ਵਾਰ ਮੁੱਖ ਮੰਤਰੀ ਮੀਟਿੰਗ ਕਰਨ ਮੁੱਕ ਰਿਹਾ ਜੀ।
37 ਵਾਰ।
ਇਹਨਾਂ ਨੂੰ ਇੱਕ ਹੰਕਾਰ ਹੋ ਗਿਆ ਵੀ ਸਾਨੂੰ 92 ਵਿਧਾਇਕ ਐਵੇਂ ਬਣ ਗਏ, ਪਰ ਇਹਨਾਂ ਦਾ ਹੰਕਾਰ ਹੁਣ 2027 ਚ ਤੋੜਨਗੇ ਇਹ ਮੁਲਾਜ਼ਮ। ਇਹਨਾਂ ਦੋ ਸੀਟਾਂ ਵੀ ਨਹੀਂ ਆਉਣੀਆਂ ਜੇ ਇਹ ਹਾਲਾਤ ਰਹੇ ਤਾਂ ਇਹਨਾਂ ਦੇ।
ਇਹ ਤਾਂ ਤੁਸੀਂ ਕਹਿ ਰਹੇ ਹੋ, ਉਹ ਤਾਂ ਕਹਿੰਦੇ ਵੀ ਸਾਨੂੰ ਤਾਂ ਲੋਕ ਮਾਣ ਹੀ ਬਹੁਤ ਦਿੰਦੇ, ਪਿਆਰ ਬਹੁਤ ਕਰਦੇ ਆ।
ਵੀਰੇ ਜੀ ਚਲੋ ਠੀਕ ਆ, ਮਾਨ ਲੈਂਦੇ ਆ। ਹੁਣ ਅਨੰਦਪੁਰ ਸਾਹਿਬ ਨੂੰ ਆਉਣਾ ਹੁੰਦਾ ਇਹਨਾਂ ਨੇ, ਰੋਪੜ ਨੂੰ ਆਉਣਾ, ਸਾਨੂੰ CID ਪਹਿਲਾਂ ਟਰੇਸ ਕਰਨੀ ਸ਼ੁਰੂ ਕਰ ਦਿੰਦੀ। ਤੁਹਾਨੂੰ ਪਤਾ ਵੀ ਹੋਣਾ, ਸਾਨੂੰ ਪਹਿਲਾਂ ਥਾਣੇ ਦੇ ਅੰਦਰ ਵੀ ਰੱਖਿਆ ਗਿਆ। ਹੁਣ ਜਿੱਦਾਂ ਅਸੀਂ ਧਰਨਾ ਲਾਉਣਾ ਸੀ 2 ਦਿਨ ਪਹਿਲਾਂ, ਸਾਨੂੰ CID ਲੱਭਦੀ ਰਹੀ ਵੀ ਕਿੱਥੇ ਹੋ, ਸਾਨੂੰ ਦੱਸੋ ਮੀਟਿੰਗ ਕਰਨੀ ਆ, ਵੀ ਕਿਸ ਬੇਸ ਤੇ ਮੀਟਿੰਗ ਕਰਨੀ ਆ। ਤੁਸੀਂ ਪਹਿਲਾਂ ਮੀਟਿੰਗ ਕੀਤੀ, ਜੋ ਧਰਨਾ ਲੱਗਦਾ ਤੁਸੀਂ ਤਾਂ ਜਾਗਦੇ ਹੋ ਜੀ।
ਤਾਂ ਜਾਗਦਾ ਪ੍ਰਸ਼ਾਸਨ ਵੀ। ਹੁਣ ਪ੍ਰਸ਼ਾਸਨ ਦਾ ਹੁਣ ਤੁਸੀਂ ਚੌਂਕੀ ਚੱਲ ਜਾਓ ਜਾਂ ਥਾਣੇ ਚੱਲ ਜਾਓ, ਮੁਲਾਜ਼ਮ ਨਹੀਂ ਦਿਖਦਾ। ਸਾਰਾ ਮੁਲਾਜ਼ਮ ਜਿੰਨਾ ਹੈ ਸੀਐਮ ਸਿਕਿਉਰਿਟੀ ਦੇ ਨਾਲ ਹੋਇਆ ਜੀ। ਇਹੀ ਕਹਿੰਦਾ ਵੀ ਹਾਂ ਵੀਆਈਪੀ ਕਲਚਰ ਬੰਦ ਕਰਾਂ, ਕੋਈ ਕਲਚਰ ਨਹੀਂ ਬੰਦ ਹੋਇਆ ਜੀ ਇਹਦਾ। ਮੁੱਖ ਮੰਤਰੀ ਦੇ ਪਿੱਛੇ ਪਿੱਛੇ ਆ ਆਪ ਗਏ ਆ, ਉਹਨੂੰ ਇਹ ਇੱਕ ਡਰ ਹੋ ਗਿਆ ਵੀ ਮੁਲਾਜ਼ਮ ਸਾਨੂੰ ਇਹ ਘੇਰ ਨਾ ਲਵੇ ਜੀ।
ਤੁਸੀਂ ਮਾਸਟਰ ਜੀ ਕਾਹਤੋਂ ਮਤਲਬ?
ਮੈਂ ਥੋੜਾ ਪਾਰਟ ਟਾਈਮ ਜੌਬ ਕਰਦਾ ਜੀ, ਐਕਸਟਰਾ ਬੱਚਿਆਂ ਨੂੰ ਕੋਚਿੰਗ ਦਿੰਦਾ। ਪਿਛਲੇ ਮੈਂ ਵੀ ਮੈਨੂੰ ਮੈਂ ਤਾਂ ਗ੍ਰੈਜੂਏਟ ਬੰਦਾ ਹੈ ਤੇ ਮੈਂ ਸਟੈਨੋਗ੍ਰਾਫੀ ਦਾ ਕੋਰਸ ਕੀਤਾ ਵਾ, ਡਿਪਲੋਮਾ, ਤੇ ਮੈਂ ਪਲਾਂਟ ਦੇ ਵਿੱਚ ਪਿਛਲੇ 36 ਸਾਲ ਤੋਂ ਲੱਗਿਆ ਹੋਇਆ।
ਕਿੰਨਾ ਪੜ੍ਹੇ ਹੋਏ ਤੁਸੀਂ? ਤੁਸੀਂ ਕੀ ਕੰਮ ਕਰਦੇ ਹੋ ਪਲਾਂਟ 'ਚ ਫਿਰ?
ਮੈਂ ਸਟੈਨੋ ਦਾ ਕੰਮ ਕਰਦਾ ਲੇਕਿਨ ਮੈਂ ਡੈਜੀਨੇਸ਼ਨ ਮੇਰਾ ਉਹੀ ਹੈ ਟੈਕਨੀਕਲ ਵਾਲਾ।
ਸਟੈਨੋ ਦਾ।
ਤੇ ਪਿਛਲੇ 35 ਸਾਲਾਂ ਦੇ ਵਿੱਚ ਮੇਰੇ ਖਿਆਲ ਸੇ 7-8 ਸਰਕਾਰਾਂ ਆ ਗਈ ਤੇ ਚੱਲ ਗਈ, ਹਰ ਸਰਕਾਰ ਨੇ ਸਾਨੂੰ ਲਾਰੇ ਲੱਪੇ ਦੇ ਕੇ ਅੱਜ ਤੱਕ ਸਾਨੂੰ ਸੜਕਾਂ ਤੇ ਹੀ ਰੱਖਿਆ ਹੈ। ਕੋਈ ਵੀ ਸਰਕਾਰ ਇਹੋ ਜਿਹੀ ਨਹੀਂ ਆਈ ਕਿ ਸਾਡੇ ਪਿੱਛੇ ਕੋਲ ਪਲਾਂਟ ਦੇ ਬੰਦੇ 2003 ਦੇ ਵਿੱਚ ਪੱਕੇ ਹੋਏ ਸੀਗੇ। ਉਸ ਦੇ ਵਿੱਚ ਉਸ ਟਾਈਮ ਦੇ ਵਿੱਚ ਕਿਆ ਹੋਇਆ ਸੀ ਕਿ ਸਰਕਾਰ ਨੇ ਸਾਨੂੰ ਇਹ ਵਾਅਦਾ, ਉਸ ਟਾਈਮ ਸਰਕਾਰ ਨੇ ਕਿਹਾ ਸੀ ਕਿ ਜਿਹੜੇ ਬੰਦੇ ਰਹਿ ਜਾਣਗੇ ਇਹਨਾਂ ਨੂੰ ਅਸੀਂ ਪੇ ਪੈਰਿਟੀ ਦੇਵਾਂਗੇ ਤੇ ਬਾਅਦ ਚ ਤੁਹਾਨੂੰ ਬੋਰਡ ਤੋਂ ਲੈ ਲਾਂਗੇ। ਪੇ ਪੈਰਿਟੀ ਦਾ ਮੀਨਸ ਹੁੰਦਾ ਸੇਮ ਵਰਕ ਸੇਮ ਪੇ, ਜਿੱਦਾਂ ਦੀ ਤਨਖਾਹ ਉਹਨਾਂ ਨੂੰ ਮਿਲੇਗੀ ਉੱਦਾਂ ਤੁਹਾਨੂੰ ਮਿਲੇਗੀ। ਸਾਡੇ ਨਾਲ ਦੇ ਬੰਦੇ ਬੋਰਡ ਦੇ ਵਿੱਚ ਡੇਲੀ ਵੇਜ ਆਉਣ ਤੋਂ ਬਾਅਦ ਵਰਕ ਚਾਰਜ ਹੋ ਗਏ, ਵਰਕ ਚਾਰਜ ਹੋਣ ਤੋਂ ਬਾਅਦ ਰੈਗੂਲਰ ਵੀ ਹੋ ਗਏ, ਰੈਗੂਲਰ ਹੋਣ ਤੋਂ ਬਾਅਦ ਵੀ ਪ੍ਰਮੋਸ਼ਨ ਵੀ ਹੋ ਗਈਆਂ। ਅੱਜ ਉਹ 80-80 ਹਜ਼ਾਰ ਰੁਪਏ ਤਨਖਾਹ ਲੈ ਰਹੇ ਹੈ, ਅਸੀਂ ਉੱਥੇ 10, 15, 12 ਤੇ ਅੜੇ ਪਏ ਹਾਂ।
ਬਿਲਕੁਲ, ਤੁਸੀਂ ਨਾਲ ਉੱਦਾਂ ਘੁੰਮਣ ਆਏ ਸਮਰਥਨ?
ਡਿਊਟੀ ਕਰ ਰਹੇ ਜੀ।
ਤੁਸੀਂ ਵੀ? ਤੁਹਾਡੀ ਕਿੰਨੀ ਉਮਰ ਆ?
ਮੇਰੇ ਹੋ ਗਈ 58 ਜੀ।
58 ਸਾਲ?
ਹਾਂਜੀ ਹਾਂਜੀ।
ਸ਼ੁਰੂ ਤੋਂ ਕੱਚੇ ਹੀ ਹੋ?
ਕੱਚੇ ਜੀ। ਸਾਡੇ ਨਾਲ ਦੇ ਪੱਕੇ ਕੋਲ ਪਲਾਂਟ ਵਾਲੇ ਕਰ ਦਿੱਤੇ, ਇੱਧਰ ਸਾਨੂੰ ਉੱਧਰ ਆ ਰਹੇ, ਪੈਸੇ ਸਾਰੇ ਸਾਡੇ ਆ ਜੀ।
ਇਸ ਉਮਰ ਤੱਕ ਤਾਂ ਬੰਦਾ ਪਹੁੰਚਦਾ ਪਹੁੰਚਦਾ ਉੱਦਾਂ ਕਹਿੰਦਾ ਯਾਰ ਹੁਣ ਤਾਂ ਹੱਡ ਵੀ ਪੱਕ ਗਏ, ਹੁਣ ਤਾਂ ਪੱਕ ਚੱਲੇ, ਪਰ ਨੌਕਰੀ ਤੇ ਨਹੀਂ ਪੱਕੇ ਤੁਸੀਂ।
ਹੁਣ ਫਿਰ ਵੇਖ ਲੈਂਦੇ ਨਾਲ ਤੁਰਨੇ ਇਹਨਾਂ ਦੇ। ਜਿਹੜਾ ਵੀ ਆਉਂਦਾ ਵਾ, ਸੰਦੋਆ ਆਇਆ ਵਾ, ਉਹਨੇ ਵੀ ਨੀ ਕੁਛ ਵੀ ਕਰਿਆ, ਇਹ ਆਏ ਇਹਨੇ ਵੀ ਨੀ ਕੁਛ ਕਰਿਆ ਜੀ।
ਤੁਸੀਂ ਤੁਹਾਡੀ ਬੋਲੀ ਦੱਸਦੀ ਵੀ ਹੋਰ ਥਾਂ ਦੇ ਹੋ, ਕਿੱਥੋਂ ਦੇ ਤੁਸੀਂ?
ਗੁਰਦਾਸਪੁਰ ਦੇ।
ਗੁਰਦਾਸਪੁਰ ਤੋਂ ਰੋਪੜ 'ਚ ਆ ਕੇ ਤੁਸੀਂ ਕੰਮ ਕਰ ਰਹੇ ਹੋ ਕੱਚੇ?
ਹਾਂਜੀ ਹਾਂਜੀ। ਪਹਿਲਾਂ ਜੋ ਯੂਨਿਟ ਬਣਦੇ ਸੀ ਇਰੈਕਸ਼ਨ 'ਚ ਕਰਿਆ, ਫਿਰ ਮੇਨਟੇਨੈਂਸ 'ਚ ਹੋਇਆ ਜੀ।
ਉਦੋਂ ਦੇ ਇੱਥੇ ਹੀ ਹੋ?
ਇੱਥੇ
ਇਹਨਾਂ ਨੂੰ ਆਸ ਸੀ ਅਸੀਂ ਪੱਕੇ ਹੋਵਾਂਗੇ, ਅੱਜ ਤੱਕ ਕੋਈ ਮੁਲਾਜ਼ਮ ਪੱਕਾ ਨਹੀਂ ਹੋਇਆ ਜੀ ਇਹਨਾਂ ਦਾ। ਇਹਨਾਂ ਨੂੰ ਇੱਕ ਆਸ ਸੀ। ਹੁਣ ਜਿੰਨੇ ਵੀ ਜਿਹੜੇ ਲੀਡਰ ਆਏ ਇਹਨਾਂ ਨੇ ਸਿਰਫ ਵੋਟ ਬੈਂਕ ਬਣਾਇਆ ਇਹਨਾਂ ਨੇ ਜੀ, ਤੇ ਮੁਲਾਜ਼ਮ ਵਾਸਤੇ ਕੋਈ ਨਹੀਂ। ਹੁਣ ਸਾਡੀ ਸ਼ਰਤ ਇਹ ਹੈ, ਚਾਹੇ ਮਹੀਨਾ ਹੋਇਆ ਜਾਂ 2 ਮਹੀਨੇ ਸਾਲ ਹੋਇਆ, ਬਿਨਾਂ ਸ਼ਰਤ ਤੋਂ ਉਹ ਪੱਕਾ ਕੀਤਾ ਜਾਵੇ ਮੁਲਾਜ਼ਮ।
58 ਸਾਲ ਵਾਲੇ ਵੀ ਆ ਤੇ ਵਿੱਚ ਹੋਰ ਨੌਜਵਾਨ ਵੀ ਹੈਗੇ ਆ। ਬਾਈ ਤੁਸੀਂ ਤਾਂ ਯੰਗ ਆ, ਇਹ 58 ਸਾਲ ਵਾਲੇ ਨੂੰ ਤੁਸੀਂ ਦੇਖਦੇ ਆ, ਇਹ ਨਹੀਂ ਪੱਕੇ ਹੋਏ, ਤੁਸੀਂ ਕਿਹੜੀ ਉਮੀਦਾਂ ਲਈ ਬੈਠੇ?
ਉਮੀਦ ਹੈ ਜੀ ਕਿ ਹੋਵਾਂਗੇ ਪੱਕੇ, ਸਰਕਾਰ ਕਰੂੰਗੀ, ਨਵੀਂ ਸਰਕਾਰ ਆਈ ਹੈ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ 4 ਸਾਲ ਹੋ ਗਏ ਜੀ।
ਤੁਸੀਂ ਤਾਂ ਇਸੇ ਸਰਕਾਰ ਦੇ ਕਾਰਜਕਾਲ ਚ ਆਏ ਹੋਣੇ ਫਿਰ?
ਹਾਂਜੀ, ਇਹ ਨਹੀਂ ਰੱਖਿਆ ਸੀ ਕਿ IT ਕੀਤੀ ਹੋਈ ਹੈ ਕਿ ਤੁਹਾਨੂੰ ਰੱਖਾਂਗੇ ਜੀ, ਪਰ ਕੁਝ ਨਹੀਂ ਕਰਿਆ ਜੀ। ਨਹੀਂ।
ਕੀ ਕੀ ਲੱਗਦਾ ਬਾਈ, ਤੁਸੀਂ ਵੀ ਇੱਥੇ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਮਤਲਬ ਕੀ ਸੋਚ ਕੇ ਨੌਜਵਾਨ ਜਿਹੜਾ ਹੁੰਦਾ ਉਹਦੇ ਕੋਲ ਬਹੁਤ ਅੱਗੇ ਸਮਾਂ ਹੁੰਦਾ, ਉਹ ਆਪਣਾ ਭਵਿੱਖ ਉਹਨਾਂ ਦੇਖਣਾ ਹੁੰਦਾ, ਤੇ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ?
ਮੈਂ ਸਰ ਬੀਟੈਕ ਹੋਲਡਰ ਹਾਂ ਜੀ।
ਬੀਟੈਕ?
ਹਾਂਜੀ।
ਤੇ ਕੰਮ ਤੁਹਾਡਾ ਬੀਟੈਕ ਵਾਲਾ ਹੈ ਜਿਹੜਾ ਤੁਸੀਂ ਕਰ ਰਹੇ ਹੋ?
ਕਲੈਰੀਕਲ ਕੰਮ ਕਰ ਰਿਹਾ ਜੀ ਮੈਂ ਨਾਲ, ਮਾਸਟਰ ਜੀ ਦੇ ਨਾਲੇ ਕਰ ਰਿਹਾ, ਉਹਨਾਂ ਦੇ ਨਾਲੇ ਡਿਪਾਰਟਮੈਂਟ ਦੇ ਨਾਲੇ ਕਰ ਰਿਹਾ ਜੀ ਮੈਂ। ਅੱਛਾ ਜੀ। ਤੇ ਮੈਂ ਵੀ ਬਹੁਤ ਪੇਪਰ ਦਿੱਤੇ ਆ, ਪਰ ਇੱਦਾਂ ਹੁਣ ਘਰ ਵੀ ਚਲਾਉਣਾ ਪੈਂਦਾ ਜੀ, ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਜੀ, ਤਾਂ ਉਸ ਤੋਂ ਬਾਅਦ ਫਿਰ ਨਾਲ ਨਾਲ ਕੰਮ ਵੀ ਕਰਨਾ ਪੈਂਦਾ, ਉਹੀ 12-13 ਹਜ਼ਾਰ ਤੇ ਲੱਗੇ ਹੋਏ ਆ ਜੀ।
ਅਸੀਂ ਵੀ ਇਹਨਾਂ ਦੇ ਨਾਲੇ ਮਗਰ ਨਾਲ ਖੜੇ ਆ ਜੀ ਵੀ ਚੱਲ ਸਾਡਾ ਕੁਝ ਬਣੂਗਾ ਜੀ।
ਪੰਜਾਬ ਦੇ ਨੌਜਵਾਨਾਂ ਦੇ ਉੱਤੇ ਬੜਾ ਇਲਜ਼ਾਮ ਲੱਗਦਾ ਵੀ ਦੇਸ਼ ਛੱਡ ਕੇ ਭੱਜ ਰਹੇ ਆ, ਉਹ ਵਿਦੇਸ਼ਾਂ 'ਚ ਜਾ ਰਹੇ ਆ, ਆਪਣੀ ਧਰਤੀ ਨੂੰ ਛੱਡਣਾ ਨਹੀਂ ਚਾਹੀਦਾ। ਤੇ ਜਦੋਂ ਤੁਸੀਂ ਇਹ ਸਾਰਾ ਕੁਝ ਵਾਪਰਦਾ ਦੇਖਦੇ ਹੋ ਆਪਣੇ ਨਾਲ, ਜੇ ਤੁਸੀਂ ਇੱਥੇ ਰਹਿ ਰਹੇ ਹੋ, ਕਮਾ ਰਹੇ ਹੋ, ਤਾਂ ਤੁਸੀਂ ਫਿਰ ਕਿਹਨੂੰ ਸਹੀ ਸਮਝਦੇ ਹੋ, ਨੌਜਵਾਨਾਂ ਨੂੰ ਜਾਂ ਕਹਿਣ ਵਾਲਿਆਂ ਨੂੰ?
ਨਹੀਂ ਸਰ, ਮਜਬੂਰੀ ਹੈ ਜੀ। ਨੌਜਵਾਨ ਜਿਹੜੇ ਬਾਹਰ ਜਾ ਰਹੇ ਆ, ਉਹਨਾਂ ਦੀ ਵੀ ਮਜਬੂਰੀ ਹੈਗੀ ਆ, ਉਹ ਕੁਛ ਨਾ ਕੁਛ ਕਰਜ਼ਾ ਚੱਕ ਕੇ ਜਾ ਰਹੇ ਆ ਜੀ। ਹੁਣ ਕਈਆਂ ਕੋਲ ਪੈਸਾ ਨਹੀਂ ਹੁੰਦਾ, ਕਈ ਬੰਦੇ ਕਹਿੰਦੇ ਵੀ ਚੱਲ ਅਸੀਂ ਉਰੀ ਕੰਮ ਕੁਛ ਕਰ ਲਈਏ, ਪਰ ਅਸੀਂ ਵੀ ਇਸੇ ਉਮੀਦ ਨਾਲ ਉਰੇ ਆਏ ਆ ਜੀ ਵੀ ਸਾਡਾ ਕੁਛ ਬਣੇ। ਸਾਨੂੰ ਵੀ 3 ਸਾਲ ਹੋ ਗਏ ਜੀ, ਅਸੀਂ ਵੀ ਬਣੇ ਉਹਨਾਂ ਦੇ ਨਾਲ ਖੜੇ ਆ ਜੀ। ਤੇ ਸਾਨੂੰ ਵੀ ਕਹਿੰਦੇ ਤੁਸੀਂ 3 ਸਾਲ ਹੋ, ਤੁਹਾਨੂੰ ਕੋਈ ਲੋੜ ਹੈ, ਪਰ ਅਸੀਂ ਨਾਲ ਖੜਨਾ ਜੀ, ਸਾਡਾ ਵੀ ਕੁਛ ਬਣੇ ਜੀ।
ਇੱਕ ਪਾਸੇ 58 ਸਾਲ ਵਾਲੇ ਬੰਦੇ ਆ ਜਿਹੜੇ ਕਹਿੰਦੇ ਅਸੀਂ ਪੱਕੇ ਨਹੀਂ ਹੋਏ, ਤੁਸੀਂ 3 ਸਾਲ ਵਾਲੇ ਮੰਗ ਕਰ ਰਹੇ ਹੋ। ਉਹਨਾਂ ਨੂੰ ਦੇਖ ਕੇ ਤੁਹਾਨੂੰ ਉਮੀਦ ਜਾਗਦੀ ਆ ਜਾਂ ਨਾ ਉਮੀਦੀ ਆ?
ਜਾਗਦੀ ਹੈ ਜੀ, ਜਾਗਦੀ ਹੈ। ਸਾਡੇ ਨਾਲ ਸਾਡੇ ਸੀਨੀਅਰ ਹੈਗੇ ਜੀ ਤੇ ਅਸੀਂ ਉਹਨਾਂ ਦੇ ਜੂਨੀਅਰ, ਅਸੀਂ ਉਹਨਾਂ ਦੇ ਕਹੇ ਤੇ ਅਸੀਂ ਵੀ ਚੱਲਦੇ ਹਾਂ ਮਗਰ ਜੀ। ਜੇ ਉਹ ਕੁਝ ਕਹਿ ਰਹੇ ਆ ਤਾਂ ਸਾਡੇ ਲਈ ਉਹ ਕਹਿ ਰਹੇ ਜੀ। ਉਹ ਇੰਨੇ ਇੰਨੇ ਸਾਲ ਹੋ ਗਏ ਉਹਨਾਂ ਨੂੰ, ਪਰ ਅਸੀਂ ਫਿਰ ਵੀ ਉਮੀਦ ਰੱਖਦੇ ਵੀ ਸਾਡਾ ਕੁਝ ਬਣੇ ਜੀ। ਅਸੀਂ ਇਸੇ ਉਮੀਦ ਨਾਲ ਖੜੇ ਆ ਜੀ।
ਬਿਲਕੁਲ। ਤੁਹਾਡੀ ਤਾਂ ਉਮਰ ਹੋਰ ਵੀ ਇਹਨਾਂ ਤੋਂ ਵੀ ਘੱਟ ਲੱਗਦੀ ਮੈਨੂੰ, ਜਮੇ ਹੀ ਯੰਗ ਲੱਗਦੇ ਹੋ।
ਹਾਂਜੀ, ਮੇਰੀ ਜੀ 30 ਸਾਲ ਉਮਰ ਹੈ ਜੀ।
ਤੇ ਤੁਹਾਨੂੰ ਕੀ ਲੱਗਦਾ, ਕਿਹੜੀਆਂ ਉਮੀਦਾਂ ਲੈ ਕੇ ਤੁਸੀਂ ਇੱਥੇ ਆਏ ਸੀ? ਕਈ ਵਾਰ ਇਹ ਕਹਿ ਦਿੱਤਾ ਜਾਂਦਾ ਯਾਰ ਹੋਰ ਪੋਸਟਾਂ ਨਿਕਲ ਰਹੀਆਂ, ਉਹ ਭਰਨੀਆਂ ਚਾਹੀਦੀਆਂ ਸੀ, ਤੁਸੀਂ ਨਹੀਂ ਭਰੀਆਂ ਉਹ?
ਸਰ, ਪੋਸਟਾਂ ਵੀ ਤਾਂ ਹੀ ਭਰਾਂਗੇ ਜੀ ਜੇ ਪੈਸੇ ਹੋਣਗੇ ਜੀ ਕੋਲ। ਇਹੀ ਸੋਚ ਕੇ ਇੱਥੇ ਲੱਗੇ ਸੀਗੇ ਜੀ। ਜਦੋਂ ਆਪਣਾ ਸਰਕਾਰ ਚੇਂਜ ਹੋਈ ਹੈ ਜੀ, ਇਹ MLA ਸਾਹਿਬ ਨੇ ਉਰੇ ਪੂਰੇ ਵਾਅਦੇ ਕਰੇ ਆ ਜੀ। MLA ਸਾਹਿਬ ਪੂਰੇ ਥਰਮਲ 'ਚ ਗੇੜੇ ਮਾਰਦੇ ਸੀ ਉਦੋਂ ਜਦੋਂ ਯੂਨਿਟ ਟੁੱਟ ਰਿਹਾ ਸੀ। ਉਹ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਦੋਂ ਜੇ ਸਾਡੀ ਸਰਕਾਰ ਆ ਗਈ ਤਾਂ ਤੁਹਾਨੂੰ ਇੱਥੇ ਨੌਕਰੀਆਂ ਵੀ ਦਵਾਵਾਂਗੇ, ਸਾਰਾ ਕੁਝ ਦਵਾਵਾਂਗੇ। ਪਰ ਹੁਣ ਉਹੀ MLA ਸਾਹਿਬ ਆ ਜਿਹੜੇ ਮੁੜ ਕੇ ਇੱਥੇ ਕਦੇ ਆਏ ਹੀ ਨਹੀਂ ਜੀ। ਰੌਲਾ ਪਾਉਂਦੇ ਆ, ਅਸੀਂ 70 ਸਾਲ ਪਹਿਲਾਂ ਦਾ ਕੰਮ ਆਹ ਤਾਂ ਜੀ, ਅਸੀਂ ਆਹ ਕਰਤਾ। ਉਹੀ ਹਾਲ ਆ ਜੀ, ਆ ਤੁਸੀਂ ਦੇਖ ਲਿਆ ਜੀ ਬੰਦਿਆਂ ਦਾ।
ਇਹ ਜਿਹੜਾ ਤੁਸੀਂ ਮਾਰਚ ਕੱਢ ਰਹੇ ਹੋ, ਜਦੋਂ ਇਹ ਕੱਢਣਾ ਹੁੰਦਾ ਏ, ਜਦ ਤੁਹਾਨੂੰ ਸੱਦਾ ਲੱਗਦਾ, ਤੁਹਾਡੇ ਮਨ 'ਚ ਕਿੱਦਾਂ ਦੇ ਜਜ਼ਬਾਤ ਆਉਂਦੇ ਆ? ਤੁਸੀਂ ਸ਼ੌਂਕ ਨਾਲ ਆ ਜਾਂਦੇ ਹੋ ਕਿ ਕੋਈ ਇੱਕ ਕੰਮ ਹੁੰਦਾ ਬੰਦਾ ਬੜੇ ਚਾਅ ਨਾਲ ਜਾਂਦਾ, ਇੱਕ ਕੰਮ ਹੁੰਦਾ ਬੰਦਾ ਮਨ ਮਾਰ ਕੇ ਜਾਂਦਾ। ਤੁਹਾਡਾ ਕੀ ਅਹਿਸਾਸ ਹੁੰਦਾ, ਤੁਹਾਡੇ ਜਜ਼ਬਾਤ ਕੀ ਹੁੰਦੇ ਜਦੋਂ ਕਾਲ ਆਉਂਦੀ ਆ ਵੀ ਅਸੀਂ ਰੋਸ ਮਾਰਚ ਕੱਢਣਾ?
ਰੋਸ ਮਾਰਚ ਜੀ, ਜਜ਼ਬਾਤ ਇਹੀ ਹੈ ਜੀ ਵੀ ਜੇ ਸਾਡਾ ਕੁਝ ਬਣ ਜਾਵੇ ਜੀ। ਮਜਬੂਰੀ ਚ ਆਉਂਦੇ ਜੀ, ਐਬਸੈਂਟਾਂ ਲਗਾ ਕੇ ਜੀ ਆਉਂਦੇ ਆ ਜੀ। ਹੁਣ 3 ਦਿਨ ਤੋਂ ਚੱਲ ਰਿਹਾ ਜੀ ਸਾਡਾ ਰੋਸ ਜੀ ਇਹ। ਸਾਡੀ ਉਹ 3 ਦਿਨ ਦੀ ਵੀ ਇਹਨਾਂ ਨੇ ਸੈਲਰੀ ਕੱਟਣੀ ਹੈ ਜੀ। ਦੁੱਖ ਤਾਂ ਲੱਗਦਾ ਜੀ, ਸਾਡੇ ਵੀ ਮਾਂ ਪਿਓ ਆ, ਬੱਚਿਆਂ ਵਾਲੇ ਵੀ ਆ ਜੀ ਵਿੱਚ ਬੰਦੇ ਜੀ। ਸਾਰੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ ਆ ਜੀ। ਕਿਹਦਾ ਨਹੀਂ ਦਿਲ ਕਰਦਾ ਵੀ ਵਧੀਆ ਸਕੂਲਾਂ 'ਚ ਪੜ੍ਹਾਇਆ ਜਾਵੇ?
ਸਰਕਾਰੀ ਸਕੂਲ ਵਧੀਆ ਨਹੀਂ ਤੁਸੀਂ?
ਸਰਕਾਰੀ ਸਕੂਲ 'ਚ ਟੀਚਰ ਨਹੀਂ ਹੈਗੇ ਜੀ।
ਸਿੱਖਿਆ ਕ੍ਰਾਂਤੀ ਫਿਰ?
ਸਿੱਖਿਆ ਕ੍ਰਾਂਤੀ ਫੇਲ ਹੈ ਜੀ, ਫੇਲ ਹੈ ਜੀ। ਤੁਸੀਂ ਸਕੂਲਾਂ 'ਚ ਜਾ ਕੇ ਦੇਖੋ ਜੀ, ਮਾਸਟਰ ਵਿਚਾਰੇ ਉਹ ਡੰਡੇ ਖਾ ਰਹੇ ਆ, ਠੀਕ ਆ। ਬੱਚਿਆਂ ਦਾ ਹਾਲ ਦੇਖੋ ਜੀ ਜਾ ਕੇ ਤੁਸੀਂ ਉੱਥੇ।
ਸਰਕਾਰੀ ਸਕੂਲ 'ਚ ਤੁਸੀਂ ਬੱਚੇ ਲਾਏ ਹੋਏ ਆ, ਤੁਸੀਂ ਖੁਸ਼ ਨਹੀਂ ਹੈਗੇ?
ਖੁਸ਼ ਨਹੀਂ ਹੈਗੇ ਜੀ। ਅਸੀਂ ਕਹਿੰਦੇ ਆ ਵੀ ਸਰਕਾਰੀ ਸਕੂਲ 'ਚ ਲਾਈਏ ਅਸੀਂ ਬੱਚੇ, ਪਰ ਸਿਸਟਮ ਹੋਵੇ ਜੀ। ਜਿੱਦਾਂ ਅਸੀਂ ਲੜ ਰਹੇ ਆ, ਉਦਾਂ ਹੀ ਉਹ ਲੜ ਰਹੇ ਆ ਜੀ। ਹੁਣ 13-14 ਹਜ਼ਾਰ ਵਾਲਾ ਬੰਦਾ ਕਿਆ ਪੜ੍ਹਾਊਗਾ ਜੀ? ਬਸ ਇੱਕ ਟਾਈਮ ਪਾਸ ਆ ਜੀ।
ਅਸੀਂ ਕਹਿੰਦੇ ਆ ਨਾ, ਭਗਵੰਤ ਮਾਨ ਜੀ ਕਹਿੰਦੇ ਆ ਵੀ ਆਪਣੇ ਨੌਜਵਾਨ ਬਾਹਰ ਜਾ ਰਹੇ ਆ ਜੀ, ਨੌਜਵਾਨ ਬਾਹਰ ਜਾ ਰਹੇ ਆ, ਅਸੀਂ ਉਰੇ ਰੋਕਣੇ ਆ। ਕਿੱਦਾਂ ਰੋਕਾਂਗੇ ਜੀ ਅਸੀਂ, ਦੱਸੋ ਜੀ? ਜਿਹਦੇ ਕੋਲ ਚਾਰ ਪੈਸੇ ਉਹ ਤਾਂ ਚਲੋ ਜਾਈ ਜਾਂਦਾ ਏ, ਜਿਹਦੇ ਕੋਲ ਚਾਰ ਪੈਸੇ ਨਹੀਂ ਉਹ ਥਰਮਲ 'ਚ ਫਸਿਆ ਹੋਇਆ ਜੀ।
ਬਿਲਕੁਲ। ਤੇ ਬਾਈ ਫਿਰ ਤੁਹਾਡੀ ਸਰਕਾਰ ਨਾਲ ਕੋਈ ਜਿਹੜੀ ਗੱਲਬਾਤ ਚੱਲਦੀ ਆ, ਕੋਈ ਤਾਂ ਹੱਲ ਨਿਕਲਿਆ ਹੋਊਗਾ, ਕੋਈ ਨੀਤੀ ਸਰਕਾਰ ਦੀ ਕੋਈ ਬਣਾਈ ਨਹੀਂ ਤੁਹਾਡੇ ਵਾਸਤੇ?
ਸਰਕਾਰ ਨੇ ਨੀਤੀ ਬਣਾਈ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੀ ਟੀਚਰਾਂ ਤੇ ਨੀਤੀ ਉਹਨਾਂ ਨੇ ਲਾਗੂ ਕਰੀ ਸੀ, ਉਹ ਟੀਚਰ ਵੀ ਵਿਚਾਰੇ ਧਰਨੇ ਤੇ ਬੈਠੇ ਆ। ਉਹਦੇ ਵਿੱਚ ਉਹੀ ਹੈ ਵੀ ਜਿਹੜੇ ਬੰਦੇ ਦੀ ਹੁਣ ਮੰਨ ਲਓ 55 ਸਾਲ ਉਮਰ ਹੋ ਗਈ ਤੁਹਾਡੇ, ਤੁਸੀਂ ਹੁਣ ਬਾਈਟ ਲਈ ਹੈ ਇਹਨਾਂ ਦੀ, ਇਹ ਬੰਦੇ ਦੱਸੋ ਟੈਸਟ ਦੇਣ ਲਾਇਕ ਹੈ? ਇਹਨਾਂ ਦੀ ਉਮਰਾਂ ਹੀ ਲੰਘ ਗਈਆਂ।
ਅੱਛਾ, ਨੀਤੀ ਕੀ ਕਹਿੰਦੀ ਜਿਹੜੀ ਉਹਨਾਂ ਨੇ ਬਣਾਈ ਹੈ ਤੁਹਾਡੇ ਲਈ?
ਨੀਤੀ ਉਹ ਕਹਿੰਦੀ ਵੀ ਇੱਕ ਤਾਂ ਉਹ 'ਚ ਟਰਮ ਐਂਡ ਕੰਡੀਸ਼ਨ ਪਾਈ ਹੈ, ਬੰਦੇ ਨੂੰ 10 ਸਾਲ ਦੀ ਸਰਵਿਸ ਹੋਣੀ ਚਾਹੀਦੀ ਹੈ। ਦੂਜੀ ਨੀਤੀ ਇਹ ਕਹਿੰਦੀ ਬੰਦਾ 10 ਪੜ੍ਹਿਆ ਹੋਣਾ ਚਾਹੀਦਾ। ਤੀਜਾ ਉਹਨਾਂ ਨੇ ਕਿਹਾ ਤਾਂ ਵੀ ਅਸੀਂ ਟੈਸਟ ਲਵਾਂਗੇ। ਦੱਸੋ ਕਿਹੜਾ ਬੰਦੇ ਫਿਰ ਇਹ 'ਚ ਕਲੀਅਰ ਹੋ ਜਾਊਗਾ? ਆ ਜਿਹੜੇ ਹੁਣ ਬਜ਼ੁਰਗ ਤੁਸੀਂ ਆ ਖੜੇ ਆ, ਇਹ ਟੈਸਟ ਦੇਣ ਦੇ ਲਾਇਕ ਹੈਗੇ ਆ ਇਸ ਟਾਈਮ? ਦੱਸੋ ਮੈਨੂੰ। ਉਮਰੇ ਲੰਘ ਗਈ ਇਹਨਾਂ ਦੇ, ਹੁਣ ਚੱਲ ਰਿਟਾਇਰਮੈਂਟ ਦੇ ਕੰਢੇ ਆ ਵਿਚਾਰੇ। ਕਈ ਤਾਂ ਇਸੇ ਤਰ੍ਹਾਂ ਮਰ ਗਏ, ਖੱਪ ਗਏ ਇਹਨਾਂ ਦੇ ਇਸੇ ਲਾਰੇ ਲੱਪੇ 'ਚ ਸਰਕਾਰਾਂ ਦੇ ਵਿੱਚ। ਦੱਸੋ ਇਹ ਨੀਤੀ ਲੈ ਕੇ ਆ ਰਹੀ, ਉਸ ਕਰਕੇ ਅਸੀਂ ਸਾਡਾ ਜਿਹੜਾ 3 ਦਿਨ ਦਾ ਜਿਹੜੀ ਇਹ ਹੜਤਾਲ ਹੈ, ਉਸੇ ਨੀਤੀ ਦੇ ਵਿਰੋਧ ਦੇ ਵਿੱਚ ਅਸੀਂ ਕੀਤੀ ਹੈ। ਇੱਕ ਸਰਕਾਰੀ ਜ਼ਮੀਨਾਂ ਪੰਜਾਬ ਸਰਕਾਰ ਵੇਚ ਰਹੀ ਹੈ, ਜਿਹੜੇ ਕਹਿੰਦੇ ਸੀਗੇ ਵੀ ਖਜ਼ਾਨੇ ਅਸੀਂ ਉੱਪਰ ਤੱਕ ਨੱਕੋ ਨੱਕ ਭਰ ਦੇਵਾਂਗੇ, ਉਹ ਇਸ ਟਾਈਮ ਕੰਗਲੇ ਹੋਏ ਪਏ, ਉਹਨਾਂ ਕੋਲ ਤਨਖਾਹਾਂ ਦੇਣ ਨੂੰ ਹੈ ਨਹੀਂ ਆ। ਉਹ ਸਰਕਾਰੀ ਜ਼ਮੀਨਾਂ ਵੇਚ-ਵੇਚ ਕੇ ਹੁਣ ਇੱਥੋਂ ਰੋਪੜ ਦਾ ਚੀਫ ਇੰਜੀਨੀਅਰ ਇਹਨਾਂ ਨੇ ਸਸਪੈਂਡ ਕਰਤਾ, ਮਤਲਬ ਕਿਸੇ ਦੀ ਕੋਈ ਇਨਕੁਆਇਰੀ ਨਹੀਂ। ਉਹ ਸਿਰਫ ਇੰਜੀਨੀਅਰਾਂ ਤੇ ਵੀ ਪ੍ਰੈਸ਼ਰ ਬਣਾ ਰਹੀ ਹੈ ਸਰਕਾਰ ਵੀ ਇੰਜੀਨੀਅਰ ਵੀ ਉਸ ਪਾਲਿਸੀ ਦੇ ਦਸਤਖਤ ਕਰਨ ਜਿਹੜੀ ਵੀ ਅਸੀਂ PSPCL ਦੀਆਂ ਜ਼ਮੀਨਾਂ ਜਿਹੜੀਆਂ ਅਸੀਂ ਖੁੱਲ੍ਹੇਆਮ ਵੇਚ ਸਕੀਏ। ਜਦੋਂ ਸਾਡਾ ਅਦਾਰਾ ਹੀ ਵਿਕ ਜਾਣਾ, ਫਿਰ ਅਸੀਂ ਪੱਕੇ ਕਿੱਥੋਂ ਹੋਣਾ? ਜਿਹੜੇ ਲੋਕਾਂ ਨੂੰ ਅੱਜ ਇਹ ਫ੍ਰੀ ਦੇ ਲੋਲੀਪੌਪ ਦੇ ਰਹੇ, ਦੇਖੋ ਸਰਕਾਰ ਦੀ ਨੀਤੀ ਹੈ, ਬਿਜਲੀ ਬੋਰਡ ਨੂੰ ਸਰਕਾਰ ਵੇਚਣਾ ਚਾਹੁੰਦੀ ਹੈ, ਕਿਉਂਕਿ ਨਾ ਵੋਟਾਂ ਲੈਣ ਵਾਸਤੇ ਬਿਜਲੀ ਫ੍ਰੀ ਤਾਂ ਕਰਤੀ, ਪਰ ਹੁਣ ਜਿੱਦਾਂ ਫ੍ਰੀ ਕੋਈ ਮੰਨ ਲਓ ਘਰ ਤੋਂ ਤੁਸੀਂ ਦੁਕਾਨ 'ਚੋਂ ਸਮਾਨ ਵੇਚੀ ਜਾਓਗੇ ਫ੍ਰੀ ਦੇ ਵਿੱਚ, ਇੱਕ ਦਿਨ ਤਾਂ ਖਾਲੀ ਹੋਣੀ ਹੈ। ਹੁਣ ਬਿਜਲੀ ਬੋਰਡ ਹੈ ਚਾਹੇ ਪਨਬੱਸ ਹੈ, ਫ੍ਰੀ ਦਾ ਸਫ਼ਰ ਕਰਤਾ, ਫ੍ਰੀ ਦੀ ਬਿਜਲੀ ਦੇਤੀ। ਹੁਣ ਜੇਕਰ ਇਹ ਫ੍ਰੀ ਦੀ ਬਿਜਲੀ ਦੇ ਬੱਸਾਂ ਬੰਦ ਕਰਦੇ, ਫਿਰ ਇਹਨਾਂ ਨੂੰ ਵੋਟਾਂ ਨਹੀਂ ਮਿਲਣੀਆਂ। ਹੁਣ ਇਹ ਪ੍ਰਾਈਵੇਟ ਦੇਖੋ, ਹੁਣ ਇਹ ਕਹਿੰਦੇ ਵੀ ਪ੍ਰਾਈਵੇਟ ਕਰ ਦਈਏ, ਬਾਅਦ ਚ ਜੇ ਲੋਕਾਂ ਨੇ ਪੁੱਛਣਾ ਫਿਰ ਸਿੱਧਾ ਕਹਿ ਦਵਾਂ ਇਹ ਤਾਂ ਪ੍ਰਾਈਵੇਟ ਹੋ ਗਿਆ, ਸਾਡਾ ਇਹ 'ਚ ਕਿਆ ਕਸੂਰ ਹੈ। ਚੰਡੀਗੜ੍ਹ ਇਸੇ ਤਰ੍ਹਾਂ ਹੋਇਆ, ਚੰਡੀਗੜ੍ਹ ਦੇ ਵਿੱਚ ਪ੍ਰਾਈਵੇਟੇਸ਼ਨ ਹੋਈ ਹੈ ਨਾ, ਉੱਥੇ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ ਉਹਨਾਂ ਨਾਲ ਹੁਣ ਇੰਨੀ ਮੈਂ ਕਹਿੰਦਾ ਮਾੜੀ ਸਰਕਾਰ ਕਰੀ, ਜਦ ਤਾਂ ਉਹ ਸਰਕਾਰ ਕੋਲ ਜਾਂਦੇ ਵੀ ਸਾਨੂੰ ਪੈਨਸ਼ਨ ਦਿਓ, ਉਹ ਕਹਿੰਦੇ ਅਸੀਂ ਤਾਂ ਪ੍ਰਾਈਵੇਟ ਕਰਤਾ ਜੀ ਸਿਸਟਮ, ਉਹਨਾਂ ਕੋਲੋਂ ਲਓ। ਕੰਪਨੀ ਕੋਲ ਜਾਂਦੇ ਕਹਿੰਦੇ ਅਸੀਂ ਪੈਨਸ਼ਨ ਕਰ ਦੇਣੀ, ਤੁਸੀਂ ਸਰਕਾਰ ਦੇ ਮੁਲਾਜ਼ਮ ਸਰਕਾਰ ਤੋਂ ਲਓ। ਉਹ ਵਿਚਾਰੇ ਅੱਧੀ ਧੱਕੇ ਖਾ ਰਹੇ ਹੋ ਜਿਹੜੇ ਮੁਲਾਜ਼ਮ ਪੱਕੇ ਸੀਗੇ। ਉਹੀ ਨੀਤੀ ਹੁਣ ਸਰਕਾਰ ਇੱਥੇ ਖੇਲ ਰਹੀ ਹੈ ਵੀ ਪ੍ਰਾਈਵੇਟ ਕਰ ਦਈਏ, ਬਾਅਦ 'ਚ ਜਦੋਂ ਲੋਕਾਂ ਨੇ ਵੋਟਾਂ ਵੇਲੇ ਪੁੱਛਣਾ ਹੀ ਹੈ ਬਈ ਬਿਜਲੀ ਬਿੱਲ ਆ ਗਏ, ਫਿਰ ਕਹਿ ਦੇਵਾਂਗੇ ਜਦੋਂ ਪ੍ਰਾਈਵੇਟ ਹੋ ਗਿਆ। ਕਰਤਾ ਤੁਸੀਂ ਰਹੇ ਨਾ ਪ੍ਰਾਈਵੇਟ। 2025 ਬਿੱਲ ਲੈ ਕੇ ਆ ਰਹੇ ਆ ਸੈਂਟਰ ਸਰਕਾਰ ਵੱਲੋਂ। ਸੈਂਟਰ ਸਰਕਾਰ ਸਾਰੇ ਜਿੰਨੇ ਵੀ ਰਾਜ ਹੈ ਹਿੰਦੁਸਤਾਨ ਦੇ ਵਿੱਚ, ਸਾਰੇ ਕਿਤੇ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਕੇ ਇੱਕ ਸੈਂਟਰ ਆਪਣੇ ਅੰਡਰ ਲੈਣਾ ਚਾਹੁੰਦਾ ਸਟੇਟਾਂ ਦੇ ਅਧਿਕਾਰ ਵੀ ਬਿਜਲੀ ਬੋਰਡ ਹੈ, ਜਿੱਦਾਂ ਹੁਣ ਆਪਣੇ ਪਾਣੀ ਹੈ ਸਾਰੇ ਲੈ ਗਿਆ ਸੈਂਟਰ, ਉਸੇ ਤਰ੍ਹਾਂ ਬਿਜਲੀ ਦਾ ਮਹਿਕਮਾ ਜਿਹੜਾ ਉਹ ਵੀ ਸੈਂਟਰ ਆਪਣੇ ਅੰਡਰ ਕਰਨਾ ਚਾਹੁੰਦਾ। 2025 ਐਕਟ ਜਿਹੜਾ ਲੈ ਕੇ ਆਇਆ ਉਹਦਾ ਵਿਰੋਧ ਹੋ ਰਿਹਾ। ਹਿੰਦੁਸਤਾਨ ਲੈਵਲ ਤੇ ਇੱਕ ਵੱਡੀ ਰਣਨੀਤੀ ਤੈਅ ਕੀਤੀ ਜਾ ਰਹੀ। 14 ਤਰੀਕ ਨੂੰ ਦਿੱਲੀ 'ਚ ਪੂਰੇ ਸੂਬਿਆਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਬਿਜਲੀ ਬੋਰਡ ਦੀਆਂ ਉੱਥੇ ਡਿਸਕਸ ਕਰ ਰਹੀਆਂ। ਆਉਣ ਵਾਲੇ ਸਮੇਂ ਵਿੱਚ ਬਿਜਲੀ ਮੁਲਾਜ਼ਮ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਵੀ ਘੋਲਨਾਮਾ ਤਿਆਰ ਹੋਊਗਾ ਕਿਸਾਨਾਂ ਵਾਂਗੂ।
ਸੋ ਬਿਲਕੁਲ ਜਿਹੜਾ ਇਹ ਮੁਲਾਜ਼ਮਾਂ ਦਾ ਰੋਹ ਹੈ, ਰੋਸ ਪ੍ਰਦਰਸ਼ਨ ਹੈ, ਉਹ ਭਾਵੇਂ ਮੌਜੂਦਾ ਸਰਕਾਰ ਦੇ ਖਿਲਾਫ ਹੈ, ਪਰ ਇਲਜ਼ਾਮ ਇਹਨਾਂ ਦਾ ਬੀਤੀਆਂ ਸਰਕਾਰਾਂ ਦੇ ਉੱਤੇ ਵੀ ਹੈ, ਕਿਉਂਕਿ ਇੱਥੇ ਜਿਹੜੇ ਮੁਲਾਜ਼ਮ ਕੱਚੇ ਕੰਮ ਕਰ ਰਹੇ ਆ, ਉਹਨਾਂ ਦੀ ਉਮਰ 58 58 ਸਾਲ ਹੋ ਚੁੱਕੀ ਆ। 29 30 ਸਾਲ ਤੱਕ ਦੀ ਉਹਨਾਂ ਦੀ ਸਰਵਿਸ ਕੱਚੇ ਮੁਲਾਜ਼ਮ ਹੋਣ ਦੇ ਨਾਤੇ ਹੀ ਹੋ ਚੁੱਕੀ ਹੈ, ਜਿਹੜੇ ਪੱਕੇ ਨਹੀਂ ਹੋਏ। ਪਰ ਕਿੰਨਾ ਚਿਰ ਇਹ ਲੋਕ ਇਸੇ ਤਰ੍ਹਾਂ ਸੜਕਾਂ ਤੇ ਰਹਿਣਗੇ? ਇਹਨਾਂ ਦਾ ਕੋਈ ਹੱਲ ਕਿਉਂ ਨਹੀਂ ਨਿਕਲਦਾ? ਇਹਨਾਂ ਦਾ ਇਹ ਵੀ ਇਲਜ਼ਾਮ ਹੈ ਕਿ ਸਾਡੇ ਨਾਲ ਤਾਂ ਕੋਈ ਬਹਿੰਦਾ ਹੀ ਨਹੀਂ। ਕਿਉਂ ਨਹੀਂ ਇਹਨਾਂ ਦੇ ਨਾਲ ਕੋਈ ਬਹਿੰਦਾ? ਕਦੋਂ ਇਹਨਾਂ ਦੇ ਨਾਲ ਕੋਈ ਬੈਠੇਗਾ? ਕਦੋਂ ਕੋਈ ਹੱਲ ਨਿਕਲੇਗਾ? ਕਦੋਂ ਇਹ ਸੰਤੁਸ਼ਟ ਹੋਣਗੇ? ਕਦੋਂ ਇਹ ਰੋਸ ਮੁਜ਼ਾਹਰੇ ਮੁੱਕਣਗੇ? ਕਦੋਂ ਇਹ ਧਰਨਿਆਂ ਤੋਂ ਮੁਕਤ ਹੋਊਗਾ ਪੰਜਾਬ? ਇਹ ਬਹੁਤ ਵੱਡੇ ਸਵਾਲ ਹੈ, ਪਰ ਇਹਨਾਂ ਦਾ ਹੱਲ ਕਦੋਂ ਨਿਕਲੇਗਾ? ਆਉਣ ਵਾਲੇ 5 ਸਾਲ 'ਚ, 10 'ਚ, 20 'ਚ ਕਦੋਂ ਨਿਕਲੇਗਾ? ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.